ਆ ਫੇ ਇੱਥੇ ਦਿੱਦਦੇ ਆ। ਮੈਨੂੰ ਤੇ ਇਹ ਤਮੰਦ ਨਹੀਂ ਲੱਗਦੀ। ਮੋਟਰ ਤੇ ਦੇਣਾ ਤਾਂ ਤੋਈ ਹੈਦਾ ਨਹੀਂ ਆ। ਆ ਪਤਾ ਨਹੀਂ ਤੋਂ ਰੱਥੇ ਆ। ਤਦੀ ਤੇ ਰੱਖ ਦਿੰਦੇ, ਤਦੀ ਤੇ ਰੱਖ ਦਿੰਦੇ। ਇੱਥੇ ਰੱਖ ਦਿੰਨੀ, ਫੇਰ ਕਹਿਣਗੇ ਬੱਬੇ ਨਹੀਂ ਆ। ਮੰਮੀ ਕੋਲ ਓ ਹਾਏ ਹਾਏ, ਤੁੱਤ ਦਿਆ ਈ ਓ। ਮੈਂ ਤਾਂ ਮੰਮੀ ਨੂੰ ਦੇਖ ਲੈਣੀ ਆ ਤੇ ਤੋਤੀ ਦਿਆ ਤੇਤੀ ਤੇਤੀ ਇਹਨੂੰ ਠੀਕ ਤਾਲਾ। ਆਦੀ ਆਦੀ ਮੰਮੀ ਆਦੀ।
ਕੀ ਡਈ ਕੰਮ ਹੈ? ਅੱਛਾ ਕੀ?
ਮੈਂ ਨਹੀਂ ਤੋਤੀ ਜਤਾਇਆ।
ਹਾਂ।
ਹੋਦੇ ਤਿਆਰ?
ਆ ਤੇ ਅੱਜ ਹੋ ਗਈ ਹੈ।
ਮੈਂ ਤੋਤੰਦੀ ਹੀ ਤਲ ਨੂੰ ਤਲਦਾ ਨਾ ਹੀਗਾ।
ਮੇਰਾ ਤਾਂ ਆਪ ਬੜਾ ਜੀ ਕਰਨ ਡਿਆ ਵਾ ਸੋਨੂੰ ਨੂੰ ਮਿਲਣ ਨੂੰ।
ਨਾਲੇ ਮੈਂ ਉਹ ਤੇ ਤਹਿੰਦੀ ਆ, ਮੇਰਾ ਤਾਂ ਆਪ ਨਹੀਂ ਦੀ ਲੱਦਣ ਦਿਆ।
ਕਿਉਂ, ਤੇਰਾ ਕਿਉਂ ਨੀ ਜੀ ਲੱਗਦਾ?
ਤਦੀ ਮੇਰਾ ਦਿਲ ਦੰਦਾ ਤੇ ਉੱਥੇ ਦਵਾਂ ਮੰਮੀ ਤੋਂ, ਤੇ ਤਦੀ ਦਿਲ ਦੰਦਿਆ ਵਾ ਵੀ।
ਕਿੱਥੇ ਤੇਰਾ ਦਿਲ ਕਰਨ ਡਿਆ ਜਾਣ ਨੂੰ? ਮੈਂ ਤਾਂ ਪੇਕੇ ਚਲੀ ਤੇ ਮੈਂ ਕਹਿਣੀ ਚਾਚੀ ਨੂੰ ਕਹਿਣੀ ਵੀ ਘਰ ਚਾਚੀ ਝਾਤੀ ਮਾਰੀ, ਤੇ ਤੁਸੀਂ ਤਾਂ ਆਪ ਪਹਿਲਾਂ ਹੀ ਤਿਆਰ ਹੋ ਜਾਂਦੀ ਹੋ ਜਦੋਂ ਮੈਂ ਨਾਲ ਆਵਾਂ ਕਿਤੇ ਜਾਣ ਦਾ। ਕਿੱਥੇ ਜਾਣਾ ਵਾ?
ਹਾਏ, ਤੇ ਮੈਂ ਮੈਂ ਨਹੀਂ ਤਦ ਪੇਤੇ ਦਾ ਨਾ, ਮੇਰੇ ਪੇਤੇ ਦਾ ਨੂੰ ਦੀ ਨਹੀਂ ਦਾਦਾ।
ਤੇ ਤੇਰਾ ਤੀਜੇ ਗਏ ਜਾਂਦੇ ਬਾਅਦ ਜੀ ਲੱਗਣਾ ਕਰਨਾ ਪੈਂਦਾ ਉੱਥੇ ਜਾਣ ਨੂੰ।
ਹਾਏ, ਤਿੰਨਾ ਤੂੰ ਤੂੰ ਬੋਲਣ ਦੀ, ਮੈਂ ਕਿਤੇ ਤੀਜੇ ਦਿਨ ਦਈ।
ਵੇ ਚਾਚੀ, ਨੌਆਂ ਤਾਂ ਨਾ ਸਹੁਰੇ ਘਰ ਚੰਗੀਆਂ ਲੱਗਦੀਆਂ ਜਦੋਂ ਵਿਆਹੀਆਂ ਆ ਜਾਣ।
ਉਹ ਕਿੰਨੇ
ਹੁਣ ਇਹ ਮੁੰਡਾ ਕੰਮ ਦੇ ਮਗਰ ਮਗਰ ਤੁਸੀਂ ਜਿਵੇਂ ਮਨਜੋਤ ਕੀ ਕਹੂਗਾ ਨਾਲੇ?
ਚੱਲ ਅਸੀਂ ਦੋਵੇਂ ਜਣੀਆਂ ਹੋ ਆਵਾਂਗੇ ਨਾ।
ਤੇ ਅੱਜ ਮੈਂ ਤਿਆਰ ਹੋਈ ਤੇ ਅੱਜ ਹੀ ਤੁਸੀਂ ਜਾਣਾ, ਤੇ ਫਿਰ ਹੋਰ ਕਿਸ ਦਿਨ ਹੋਏ?
ਮਨ
ਤੇ ਤੂੰ ਉਹ ਦੇ ਦਿਨ ਹੋਈ ਆ।
ਹਾਏ, ਹੁਣ ਮੈਂ ਤਿਆਰ ਹੋਈ, ਤੁਸੀਂ ਤਾਂ ਇਹ ਤਿਆਰ ਹੋਣਾ ਵਾ।
ਤਾਂ ਹੀ ਤੇ ਤਾਰ ਹੋਈਆਂ ਹੀ ਆ, ਅਸੀਂ ਇੱਧਰ ਚੱਲ ਜਾਣਾ।
ਆਈ ਸਾਨੂੰ ਜਾ ਲੈਣ ਦੇ, ਨਾਲੇ ਮੈਂ ਜੋ ਸੋਨੂੰ ਨੂੰ ਮਿਲ ਆਉਂਗੀ ਨਾ, ਤੇ ਨਾਲੇ ਵੀ ਚੱਲ ਇਹਨੂੰ ਹੋ ਆਉਂਦੀ ਆ।
ਮੈਂ ਇਹ ਵੀ ਸੋਨਾ ਬਣਾ ਛੇਤੀ ਉਧਰ ਅੱਗੇ ਝੱਟ ਉਧਰ ਆ ਜਾਂਦੀ। ਹੁਣ ਜਿੱਦਾਂ ਦੀ ਮਨਪ੍ਰੀਤ ਤੂੰ ਵਿਆਹੀ ਆਈ ਤੇ ਉੱਧਰ ਗੇੜਾ ਹੀ ਨਹੀਂ ਮਾਰਦੀ ਅੜੀਏ।
ਤੇ ਲੈ ਤੱਤ ਮੇਰੀ ਆ, ਮੇਰੇ ਤੋਂ ਰਹਿਣਾ ਹੁਣ ਤੇ ਤੋਂ ਰਹਿਣਾ ਉਹਨੇ।
ਨਹੀਂ ਫਿਰ ਮੈਂ
ਮੈਨੂੰ ਲੱਗਦਾ ਤੇਰੀਆਂ ਉਦਾਂ ਵੀ ਗੱਲਾਂ ਇਹਨੂੰ ਬਹੁਤੀਆਂ ਚੰਗੀਆਂ ਲੱਗਦੀਆਂ।
ਤੇ ਮੈਂ ਇਕੱਲੀ ਥੋੜਾ ਛੱਡ ਜਾਣਾ ਵਾ ਘਰ।
ਲੈ। ਤੇ ਇਹਨੂੰ ਵੀ ਲੈ ਆਇਆ ਕਰ ਨਾਲ ਹੀ।
ਆਹ ਨਹੀਂ ਨਾ, ਨਵੀਂ ਸਵੀਂ ਹੈਗੀ ਆ ਨਾ, ਅਜੇ ਨਹੀਂ ਨਾ ਬਾਹਰ ਜਾਣ ਜਾਣਾ ਹੈਗਾ।
ਤੇ ਉਹ ਮੇਰਾ ਘਰ ਵਾਲਾ ਕਹਿੰਦਾ ਬਾਹਰ ਨਾ ਤਾਈ ਕਿਤੇ ਵੀ ਐਵੇਂ ਲੋਤੀ ਨਜ਼ਰ ਲਾ ਦਿੰਦੇ
ਹਾਂ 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 ਹਮ, ਹਮ,
ਹਾਂ, ਬਹੁਤ ਨਜ਼ਰ ਤੈਨੂੰ ਲੱਗ
ਕਹਿੰਦਾ।
ਹਮ, ਹਮ,
ਚੱਲੀ ਆ।
ਕਹਿੰਦਾ ਸਾਡੀ ਦਲੀ ਦੇ ਬਰੇ ਲੋਤੀ ਸਤਾਨ ਬਰੇ ਆ।
ਹਮ,
ਨਹੀਂ ਨਹੀਂ ਸ਼ੈਤਾਨ, ਤੂੰ ਇੱਧਰ ਦੀ ਆ ਜਾ ਕਰ ਕੰਧ ਟੱਪ ਕੇ ਆਂਦੀ।
ਨਹੀਂ, ਤੰਦਾਂ ਨਹੀਂ ਤੱਪੀ ਦੀਆਂ ਹੁੰਦੀਆਂ ਕਹਿੰਦੇ ਹੁੰਦੇ, ਧੀਆਂ ਜਿਹੜੀਆਂ ਤੰਦਾਂ ਤੋਂ ਉੱਥੇ ਤੰਦੇ ਨਹੀਂ ਤੱਪਦੀਆਂ ਹੁੰਦੀਆਂ।
ਹਮ, ਹਮ। ਬੁਰੇ ਲੱਗੀਦਾ ਵਾ।
ਤੇ ਹੋਰ
ਲੋਕੀ ਕੀ ਕਹਿਣਗੇ ਵੀ ਇਹ ਕ- ਨਵੀਂ ਸਵੀਂ ਹੈਗੀ ਤਾਂ ਕਹਿੰਦਾ ਟੱਪਣ ਡੈ ਪਈ ਆ।
ਆਏ ਤਾਂ ਅੱਜ ਤਾਂ ਹੁਣ ਮੈਨੂੰ ਜਾਣਦਾ, ਤੁਸੀਂ ਕੱਲ ਦਾ ਪ੍ਰੋਗਰਾਮ ਬਣਾ ਲਿਆ, ਹੁਣ ਤੁਸੀਂ ਅੱਜ ਹੀ ਜਾਣਾ ਵਾ ਦੋਵਾਂ ਨੇ।
ਤੇ ਹੋਰ
ਨਹੀਂ, ਆਈ ਅੱਜ ਜਾਣਾ ਵਾ, ਮਨਜੋਤ ਕੰਮ ਤੇ ਗਿਆ ਵਾ ਤੇ ਅਸੀਂ ਦੋਵੇਂ ਜਣੀਆਂ ਹੋ ਆਉਂਦੀਆਂ, ਬੱਸੇ ਚੱਲ ਜਾਂਦੀਆਂ ਵਾਂ। ਨਾਲ ਮੈਂ ਸੋਨੂੰ ਨੂੰ ਮਿਲ ਆਉਂਗੀ, ਬੜਾ ਜੀ ਕਰਦਾ ਸੋਨੂੰ ਨੂੰ ਮਿਲਣ।
ਤੇ ਆ ਦੋ ਦੀ ਦਵਾਂਗੇ ਆਪਾਂ।
ਅੱਗੋਂ ਉਹਨੂੰ ਸੋਨੂੰ ਨੂੰ ਫੋਨ ਕਰ ਦਾਂਗੇ ਤਾਂ ਆਪੇ ਸੋਨੂੰ ਲੈ ਜਾਓ ਆਣ ਕੇ ਸਾਨੂੰ।
ਫੋਨ ਫੋਨ ਤਾਂ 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 ਨਹੀਂ।
ਫੋਨ ਆ ਇੱਥੇ ਹੈਗਾ ਸੀਗਾ ਫੋਨ।
ਫੋਨ ਤੇ ਆਦਾ ਹੀ, ਪਰ ਫੋਨ ਤੇ ਆ ਟੁੱਟ ਨਹੀਂ
ਹਾਂ।
ਲੈ ਚਾਚੀ,
ਗਿਆ, ਦੇਖ ਲਾ।
ਤੋੜਤਾ ਵਾ, ਤੂੰ ਨੁਕਸਾਨ ਹੀ ਕਰਨ ਵਾਲਾ ਹੈ। ਆਹ ਤਾਂ ਚੰਗਾ ਭਲਾ ਸੀਗਾ।
ਤੂੰ ਦਾ ਨੀ ਜੀ ਨਹੀਂ ਲੱਗਦਾ ਤੇ ਇਹ ਤਾਂ ਨੁਕਸਾਨ ਕਰਨ ਦੀ ਤੇਰਾ ਬਾਬਾ।
ਤੇ ਲੈ ਇੱਥੇ ਦਿੱਦਾ ਤੇ ਟੁੱਟ ਗਿਆ, ਹੁਣ ਮੈਂ ਕੀ ਕਰਾਂ?
ਦੱਸ। ਆਹ ਤੇ ਨਵਾਂ ਹੀ ਅਜੇ ਲਿਆਂਦਾ ਤੇ ਤੂੰ ਤੋੜ ਕੇ ਰੱਖ ਦਿੱਤਾ, ਚੰਗਾ ਕੰਮ ਹੀ ਹੈ।
ਮੈਂ ਥੋੜਾ ਤੋਰਿਆ, ਆਪੇ ਤੁੱਤ ਗਿਆ ਦੇਖ ਕੇ।
ਹੂੰ।
ਲਾਇਆ ਹੋਣਾ ਇਹਨੇ ਪੇਕੇ ਫੋਨ ਕਰਨ ਡਈ ਹੋਣੀ ਤੇ ਮਗਰੋਂ ਕਿ ਕਿੱਥੇ ਤੇਰੀ ਚੁਗਲੀਆਂ ਨਹੀਂ ਕਰਨ ਡਈ ਹੋਣੀ।
ਹਾਂ ਹਾਂ, ਤਦੇ ਫਿਰ ਡਿੱਗ ਪਿਆ ਹੋਣਾ ਵਾ।
ਔਰ ਤੁਤਲੀਆਂ ਮੈਂ ਮੈਂ ਤੋਂ ਤਾਨੀ ਆ, ਮੈਂ ਤੇ ਬੜਾ ਪਿਆਰ ਕਰਦੀ ਆ।
ਹੂੰ ਹੂੰ ਹੂੰ।
ਹਾਂ, ਬਹੁਤ ਤੂੰ ਪਿਆਰ ਕਰਦੀ ਆ।
ਪੋਤਲਾ ਭਾਵੇਂ
ਉਹ ਡਿੱਗ ਨਹੀਂ, ਉਹ
ਹਾਂ।
ਪੋਤਲਾ
ਪਿਆਰ ਤੇ ਕਰਦੀ, ਉਹ ਡਿੱਗ ਪਿਆ ਹੋਣਾ ਨਾ ਤੇ ਉਹ ਟੁੱਟ ਗਿਆ ਵਾ। ਚੱਲ ਕੋਈ ਨਹੀਂ, ਹੋਰ ਆ, ਚਲੋ।
ਚੱਲ ਹੁਣ ਤਿਆਰੀ ਬਾਅਦ ਚ ਕਰ ਲਿਓ, ਪਹਿਲਾਂ ਇਹਨੂੰ ਬਣਵਾ ਲਓ ਹੁਣ, ਇਹ ਤੋਂ ਬਿਨਾਂ ਤਾਂ ਇੱਕ ਕੰਮ ਵੀ ਨਹੀਂ ਹੋਣਾ।
ਤੇ ਕੋਈ ਨਹੀਂ, ਬਣਾ ਲਿਆਉਂਦੇ ਆ ਅਸੀਂ।
ਜਾਂਦੀਆਂ ਨਾਲੇ ਫੋਨ ਲੈ ਜਿਓ।
ਆਹੋ, ਟੁੱਟ ਜਾਂਦਾ, ਜਾਂਦੇ ਪਵਾ ਲੈਨੇ ਆ, ਕੋਈ ਗੱਲ ਨਹੀਂ।
ਤੇ ਹੁਣ ਮੈਂ ਹੁਣ ਹੋਰ ਕਿਸੇ ਨੂੰ ਕਹਿ ਕੇ ਜਾਵਾਂ ਘਰ ਵੱਲ ਧਿਆਨ ਰੱਖ? ਮੈਂ ਤਾਂ ਤੁਹਾਡੇ ਸਿਰ ਤੇ ਘਰ ਛੱਡ ਕੇ ਚੱਲੀ, ਦੋਵਾਂ ਦੇ ਸਿਰ ਤੇ।
ਤੇ ਚੱਲ ਸਾਨੂੰ ਹੋ ਆਉਂਦਾ ਤੇ ਤੂੰ ਫਿਰ ਸਵੇਰੇ ਚੱਲ ਜੀ ਜਾਏ।
ਚੱਲ ਫਿਰ ਏਦਾਂ ਹੀ ਕਰੂੰ, ਫਿਰ ਹੁਣ ਕੱਲ ਹੀ ਜਾਊਂਗੀ। ਹੁਣ ਫੇਰ ਕੱਪੜੇ ਬਦਲਣੇ ਪੈਣੇ, ਦੂਜੇ ਪਾਉਣੀ ਫਿਰ ਮੈਂ।
ਸਾਨੂੰ ਹੋ ਆਉਂਦੇ ਹੈ। ਆ ਚੱਲ ਮਨਜੋਤ ਤੇ ਕੰਮ ਤੇ ਗਿਆ ਤੇ ਚੱਲ ਅਸੀਂ ਦੋਵੇਂ ਜਣੀਆਂ ਹੋ ਜਾਂਦੀਆਂ।
ਚੱਲ ਚੱਲ ਜਾਓ ਫਿਰ, ਮੈਂ ਤੁਹਾਡੇ ਘਰ ਦਾ ਇੱਧਰ ਨਾਲ ਝਾਤੀ ਮਾਰ ਛੱਡੂੰਗੀ।
ਹਾਂ ਹਾਂ, ਆ ਚਾਚੀ ਤੀ ਮਾਰੀ ਫਿਰ।
ਚੰਗਾ।
ਤਿੱਦੀ ਤਲਾਤੀ ਅਹੀਂ ਇਹਦੇ ਦਾਣਾ ਹੈਗਾ ਪਹਿਲਾਂ ਹੀ ਤਿਆਰ ਹੋ ਤੇ ਆਦੀ ਇਹਨੇ ਦੇਖ ਲਿਆ ਹੋਣਾ, ਇਹਨੂੰ ਪਤਾ ਲੱਗਦਾ ਹੋਣਾ ਆਦੀਆਂ ਗੱਲਾਂ ਨਹੀਂ ਇਹਨੇ ਤੋਲੀਆਂ ਹੋਣੀਆਂ।
ਦਸ। ਹਾਂ। ਹੂੰ। ਇਹ ਇਹ ਸੂਹਾਂ ਲੈਂਦੀ ਰਹਿੰਦੀ ਆ।
ਧੋਤੀ
ਤੈਨੂੰ ਮੈਂ ਕਿਹਾ ਇਹਨੂੰ ਵੀ ਲਾ ਧਿਆਨ ਨਾਲ ਰਿਹਾ ਕਰ, ਇਹ ਚੁੱਕਣਾ ਬਹੁਤ ਦਿੰਦੀ ਹੁੰਦੀ ਆ।
ਦਿੰਦੀ ਨੀ।
ਹਾਂ, ਚੁੱਕਣਾ ਬਹੁਤ ਦਿੰਦੀ ਆ।
ਤੋਈ ਨਹੀਂ, ਮੈਂ ਇਹਨੂੰ ਟੁੱਟ ਦੇਣਾ ਹੀ ਆ ਫਿਰ ਚਾਚੀ ਤੇ
ਹਰ ਤਰ੍ਹਾਂ ਦੀ ਆ ਹੈਗੀ ਆ। ਇਹੋ ਵੀ ਕਹਿੰਦੀ ਹੁੰਦੀ ਆ ਵੀ ਕਿੱਥੇ ਗਈਆਂ, ਕਿੱਥੇ ਆਈਆਂ ਤੇ ਕਿੱਥੇ ਗਈਆਂ।
ਤੱਤ ਪਤਾ ਲੱਗ ਜਾਂਦਾ ਇਹਨੂੰ।
ਆ ਆ ਤਦੇ ਭੱਜੀ ਆਈ ਆ।
ਧੋਤੀ
ਆਹੋ, ਇਹਨੂੰ ਹੈ ਹੀ ਨਹੀਂ ਵੀ ਮੈਂ ਚੱਲ ਜਾ।
ਚੱਲ ਕੋਈ ਨਹੀਂ, ਆਪਾਂ ਫਿਰ ਪਹਿਲਾਂ ਇਹਨੂੰ ਬਣਾਂਗੇ ਤੇ ਫਿਰ ਆਪਾਂ ਉੱਥੇ ਤੁਰ ਤੇ ਚੱਲਾਂਗੇ, ਕੋਈ ਗੱਲ ਨੀ।
ਹਾਂ, ਆ ਜਾਂਦੇ ਆ, ਬਣਾ ਜਾਣਾ ਕੋਈ ਕੋਈ ਨਹੀਂ, ਚੱਲ ਜਾਂਗੇ ਤੇ ਅੱਗੋਂ ਚੱਲ ਸੌਣ ਲੈ ਜਾਣਾ ਸਾਨੂੰ। ਹੂੰ।
ਹੂੰ, ਤੈਨੂੰ ਨਹੀਂ ਦਿਆ ਜਿੱਦਾਂ ਤੇ ਹੋਲੀ ਦੀ ਸੀ।
ਆ ਇੱਥੋਂ ਖਰਾਬ ਹੋ ਗਿਆ ਨਾ ਜਾਪਦਾ, ਚੱਲ ਕੋਈ ਨਹੀਂ।
ਹੂੰ, ਆ ਵੀ ਦੋ ਇਹ ਪਤਾ ਨਹੀਂ ਕਿੱਥੇ ਦੇ ਦੇ ਹੈਗੀ ਤਾਂ।
ਹਾਂ, ਤੇ ਕੋਈ ਨਹੀਂ, ਜਾਂਦੇ ਸੁੱਚ ਪਵਾ ਲੈਨੇ ਆ।
ਚੱਲ ਠੀਕ ਆ, ਹੋਰ ਨੁਕਸਾਨ ਹੋ ਗਿਆ ਇੱਥੇ ਪੈਸੇ ਲਾ ਦਨੇ ਹਾਂ।
ਹੂੰ, ਚੱਲ ਕੋਈ ਚੱਲ ਕੋਈ ਗੱਲ ਨਹੀਂ, ਚੱਲ।
ਚੱਲ ਫਿਰ ਲਈਏ ਬੈਦ ਬੂਦ ਦਾ ਤਾਂ ਚੱਲੀਏ ਫਿਰ।
ਹੂੰ। ਚੱਲ ਫਿਰ ਆਉਣ ਵਾਲੇ ਬਣੀਏ ਹੈਂ।
ਕਿੱਦਾਂ ਪ੍ਰਾਹੁਣੇ ਆ?
ਸਤਿ ਸ਼੍ਰੀ ਅਕਾਲ ਵੀਰ। ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ?
ਸਤਿ ਸ੍ਰੀ ਅਕਾਲ।
ਕੀ ਕਰਦਾ ਆ?
ਉਹ ਕੋਈ ਨਹੀਂ, ਵਿਹਲਾ ਬੈਠਾ ਸੀ, ਮੈਂ ਖਾਲ ਹੀ ਕੱਢ ਆਈ, ਮਾੜਾ ਜਿਹਾ ਘਾਹ ਘੂ ਸਾਫ਼ ਕਰ ਦਈਏ।
ਅੱਛਾ, ਕੱਢ ਲਿਆ?
ਆਹ ਕੀਤਾ, ਥੋੜਾ ਹੀ ਕੀਤਾ, ਜ਼ਿਆਦਾ ਨਹੀਂ ਕੀਤਾ।
ਅੱਛਾ ਅੱਛਾ।
ਪੁੱਤ ਤੂੰ ਕਿਹੜੇ ਕੰਮਾਂ 'ਚ ਪਿਆ? ਜਵਾਈ ਭਾਈ ਤੂੰ ਹੈਗਾ ਵਾ, ਤੂੰ ਰਮਾਨ ਨਾਲ ਘਰ ਵਿਆਹ ਕਰ।
ਉਹ ਘਰ ਮਾਤਾ ਵਿਹਲੇ ਬੈਠਿਆਂ ਕੀ ਕਰਾਂ ਮੈਂ?
ਲੈ ਦੱਸ, ਤੈਨੂੰ ਤਾਂ ਰਾਜ ਘਰ ਮਿਲ ਗਿਆ ਵਾ, ਤੂੰ ਕੀ ਵਿਹਲਾ, ਤੇਰੇ ਕੋਲ ਬਹਿ ਨਹੀਂ ਹੁੰਦਾ? ਉੱਥੇ ਬਥੇਰੀ ਕਮਾਈ ਕੀਤੀ ਤੁਸੀਂ ਪਿੰਡ ਪਿੱਛੇ ਆਪਣੇ।
ਅੱਗੇ ਚੱਲ ਉੱਥੇ ਕੀਤੀ ਆ, ਤਾਂ ਹੀ ਤੇ ਬੈਠਾ ਨਹੀਂ ਜਾਂਦਾ ਨਾ, ਵਿਹਲੇ ਬੈਠਾ ਨਹੀਂ ਨਾ ਮੈਂ।
ਲੈ ਦੱਸ,
ਤੇ ਕੰਮ ਤੇ ਲਵਾ ਦਾਂਗੇ ਤੇ।
ਉਹ ਚੱਲ ਆ ਵੀ ਕੰਮ ਹੀ ਆ, ਜੇ ਕੰਮ ਮੈਨੂੰ ਕੰਮ ਹੀ ਕਰਨਾ ਹੁੰਦਾ ਤੇ ਫਿਰ ਇਹ ਇੱਥੇ ਕਾਹਦੇ ਲਈ ਲਿਆਉਂਦੇ?
ਉਹ ਨਹੀਂ, ਇੱਥੇ ਤੇ ਹੁਣ ਤੁਹਾਨੂੰ ਪਤਾ ਛੇ ਮਹੀਨਾ ਕੰਮ ਆ, ਇੱਕ ਵਾਰੀ ਪਾਣੀ ਲੱਗਾ ਖਾਲ ਕਰ ਲਿਆ, ਮੁੜ ਕੇ ਵਿਹਲਾ ਹੀ ਰਹਿਣਾ ਪੰਜ ਮਹੀਨੇ।
ਉਹ ਵੀਰੇ ਵੀ ਸਾਂਭਣੀ ਪੈਣੀ ਹੈ, ਜੇ ਇਹਨੂੰ ਨਾ ਸਾਂਭਾਂਗੇ ਤੇ ਫਿਰ ਇਹ ਵਿਚਾਰੀਆਂ ਬਥੇਰਾ ਸਿਰ ਮੱਥਾ ਇਹਨਾਂ ਨੇ ਮਾਰਿਆ ਵਾ, ਤੇ ਜਨਾਨੀਆਂ ਦੇ ਵੱਸ ਦੀ ਗੱਲ ਤੇ ਹੈ ਨਹੀਂ ਆ।
ਆਹ ਤੇ ਗੱਲ ਹੈਗੀ ਆ। ਹੂੰ ਹੂੰ।
ਕਿਹੜਾ ਖਾਲ ਕੱਢਿਆ ਵਾ?
ਓਏ ਉਹ ਮਾੜਾ ਜਿਹਾ ਕੱਢਿਆ ਵਾ।
ਉਹ ਮਾੜਾ ਜਿਹਾ ਕੱਢ ਕੇ ਆਇਆ ਅੱਗੋਂ ਮੈਂ, ਬਾਕੀ ਰਹਿ ਗਿਆ, ਮੈਂ ਚੱਲ ਹੌਲੀ ਹੌਲੀ ਕੱਢ ਲਾਂਗੇ, ਅਜੇ ਕਿਹੜਾ ਪਾਣੀ ਲਾਉਣਾ।
ਆੜਾ ਸਾਂਝਾ ਖਾਲ ਹੀ ਉਹ ਕੱਢ ਕੇ ਆਇਆ ਵਾ।
ਆਹੋ।
ਤੇ ਤੂੰ ਇਦਾਂ ਕਰ ਪ੍ਰਾਹੁਣਿਆ, ਕਹੀ ਨਾ ਨਾ ਛਾਂਗਿਆ ਕਰ ਉਹਨੂੰ।
ਹੂੰ।
ਇੱਕ ਵਾਰੀ ਸਪਰੇਅ ਅਸੀਂ ਕਰ ਦਿੰਦੇ, ਇੱਕ ਵਾਰੀ ਤੁਸੀਂ ਕਰ ਦਿਆ ਕਰੋ। ਪਤਾ ਕੀ ਆ ਕਿ ਬੰਨੇ ਮਾੜੇ ਮੋਟੇ ਚੌੜੇ ਆ, ਕਹੀ ਨਾ ਬਦੋ ਬਦੀ ਮਿੱਟੀ ਲੱਥ ਜਾਂਦੀ ਆ। ਤੇ ਡੈਡੀ ਅੱਗੇ ਡਿਆ ਸੀ ਰੌਲਾ ਪਾਉਣ। ਮੈਂ ਕਿਹਾ ਕੋਈ ਗੱਲ ਨਹੀਂ, ਪ੍ਰਾਹੁਣੇ ਨੂੰ ਦੱਸ ਦਿੰਦੇ ਆ ਕਿ ਆਪਾਂ ਸਪਰੇਅ ਕਰਦਿਆ ਕਰਾਂਗੇ ਤੇ ਮਿੱਟੀ ਤੋਂ ਜੋ ਘਾਹ ਛਾਂਗਣਾ ਤੇ ਮਿੱਟੀ ਤੇ ਮਾੜੀ ਮੋਟੀ ਲੱਥ ਹੀ ਜਾਂਦੀ ਆ।
ਉਹਦਾ ਹੁਣ ਤੁਹਾਨੂੰ ਪਤਾ ਕਿ ਉਮਰ ਦੇ ਹਿਸਾਬ ਨਾਲ ਬੀਪੀ ਹੋ ਜਾਂਦਾ ਵਾ ਹਾਈ, ਤੇ ਕੋਈ ਮਾੜੀ ਮੋਟੀ ਗੱਲ ਤੇ ਦਿਲ ਤੇ ਲਾਣਾ, ਫਿਰ ਡੈ ਪੈਂਦਾ ਰੌਲਾ ਪਾਉਣ। ਹੁਣ ਸਾਨੂੰ ਤੇ ਉਹਦੇ ਸੁਭਾਅ ਦਾ ਪਤਾ, ਹੁਣ ਤੁਸੀਂ ਕਹਿਣਾ ਵਾ ਖਰੇ ਮੈਨੂੰ ਵੇਖ ਕੇ ਨਹੀਂ ਸਿਖਾਉਂਦਾ ਜਾਂ ਮੇਰੇ ਕਰਕੇ ਡਿਆ ਰੌਲਾ ਪਾਉਣ, ਉਹਦਾ ਸੁਭਾਅ ਹੀ ਇੱਦਾਂ ਦਾ ਹੋ ਗਿਆ ਵਾ।
ਉਹ ਚਲੋ ਉਹ ਗੱਲ ਨਹੀਂ ਹੁਣ ਆ ਤੁਸੀਂ ਕਿੱਡੀ ਵਧੀਆ ਗੱਲ ਕਰਨ ਡੇ ਜੇ ਹਨਾ, ਤੇ ਮੈਂ ਕੋਈ ਸਦਾਈ ਥੋੜੀ ਆ ਵੀ ਤੁਹਾਡੇ ਗੱਲ ਪੈ ਜੂ।
ਨਹੀਂ ਨਹੀਂ, ਮੈਂ ਤਾਂ ਤੁਹਾਨੂੰ ਪਹਿਲਾਂ ਦੱਸਤਾ, ਹੁਣ ਸਾਡੇ ਨਾਲ ਤੇ ਰਹਿੰਦਾ, ਸਾਨੂੰ ਤਾਂ ਉਹਦੇ ਗੱਲਾਂ ਦਾ ਪਤਾ ਵਾ। ਹੁਣ ਤੁਸੀਂ ਜਿੱਦਾਂ ਨਵੇਂ ਨਵੇਂ ਆਏ, ਤੁਸੀਂ ਕਹਿਣਾ ਖਰੇ ਤਾਇਆ ਮੈਨੂੰ ਜਾਣ ਕੇ ਸੁਣਾਉਂਦਾ ਵਾ। ਇਹ ਗੱਲ ਵਾ ਕਿ ਆਪਾਂ ਨਾ ਸਪਰੇਅ ਕਰ ਦਿੰਦੇ ਖਾਲ ਨੂੰ ਸਾਰੇ ਨੂੰ ਹੀ। ਜੇ ਤੁਸੀਂ ਲਿਆਉਣੀ ਸਪਰੇਅ ਤੇ ਤੁਸੀਂ ਲਿਆਉਣੀ, ਤੇ ਮੈਂ ਲਿਆ ਕੇ ਮੈਂ ਸਵੇਰੇ ਕਦੀ ਮਾਰ ਦੂੰਗਾ, ਤੇ ਜਦੋਂ ਮੁੜ ਕੇ ਦੋਹਰੇ ਕਰਨੀ ਆ ਉਦੋਂ ਤੁਸੀਂ ਮਾਰ ਦਿਓ ਆਣ ਕੇ ਇੱਕ ਵਾਰੀ।
ਚਲੋ ਕੋਈ ਨਹੀਂ, ਇਦਾਂ ਕਰ ਲਾਂਗੇ, ਪਰ ਇਹ ਆ ਵੀ
ਆਹੋ,
ਨਾਲੇ ਪੁੱਤ ਜਿਹੜਾ ਸਾਂਝਾ ਕੰਮ ਹੁੰਦਾ ਨਾ, ਉਹ ਪੁੱਛ ਕੇ ਕਰੀਦਾ ਹੁੰਦਾ, ਆਪਣੀ ਮਰਜ਼ੀ ਨਾਲ ਨਹੀਂ ਕਰੀਦਾ ਹੁੰਦਾ।
ਹੁਣ ਇੱਧਰਲੀ ਜ਼ਮੀਨ ਤੁਹਾਡੀ ਆ।
ਉਹ ਮਰਜ਼ੀਆਂ ਨਾਲ ਵੀ ਕਰਨੇ ਪੈ ਜਾਂਦੇ ਆ ਤਾਈ ਜੀ ਸਾਂਝੇ ਕੰਮ, ਫਿਰ ਕੀ ਆ।
ਲੈ ਅਜੇ ਤੈਨੂੰ ਕਿਹੜਾ ਚਿਰ ਹੋਇਆ ਵਾ ਇਹਨੂੰ, ਤੂੰ ਹੁਣੇ ਮਰਜ਼ੀਆਂ ਕਰ ਲੈਣੀਆਂ ਵਾ ਦੱਸ।
ਉਹ ਚਲੋ ਮੰਮੀ ਕੋਈ ਗੱਲ ਨਹੀਂ, ਹੁਣ ਜਿੱਦਾਂ
ਜਿਹੜਾ ਕੰਮ ਹੀ ਸਾਂਝਾ ਹੋਵੇ ਨਾ, ਉੱਥੇ ਫਿਰ ਪੁੱਛ ਪਛਈਆ ਵੀ ਨੀਗਾ ਚੱਲਦਾ ਹੁੰਦਾ ਜ਼ਿਆਦਾ।
ਨਹੀਂ ਨਾ, ਸਾਰੇ ਕੰਮ ਕਰਨੇ ਪੈਂਦੇ ਆ, ਅਸੀਂ ਵੀ ਅਕਸਰ ਨੂੰ ਲਾਗੇ ਰਹਿਣ ਡਏ ਆ।
ਉਹ ਫਿਰ ਸਾਂਝਾ ਨਹੀਂ ਰਹਿ ਜਾਂਦਾ ਜਦੋਂ ਪੁੱਛ ਪਛਈਆ ਚੱਲਣ ਲੱਗ ਪਏ ਨਾ, ਫਿਰ ਉਹ ਸਾਂਝਾ ਨਹੀਂ ਰਹਿੰਦਾ ਹੁੰਦਾ, ਫਿਰ ਉਹ ਆਪੋ ਆਪਣਾ ਹੋ ਜਾਂਦਾ।
ਉਹ ਚੱਲ ਕੋਈ ਨਹੀਂ, ਹੁਣ ਜਿੱਦਾਂ ਤੂੰ ਆਇਆ ਹੈ, ਤੁਹਾਡਾ ਬੰਨਾ ਆ ਵਾ, ਤੁਸੀਂ ਐਂ ਦੀ ਲੰਘਣਾ, ਅਸੀਂ ਦੂਜੇ ਬੰਨੇ ਲੰਘਣਾ ਵਾ।
ਆਹੋ
ਇਹ ਕਿ ਵ- ਵੱਟ ਚੌੜੀ, ਰਾਤ ਬਰਾਤ ਸੌਖਾ ਲੰਘਿਆ ਜਾਂਦਾ ਵਾ, ਉਹਦਾ ਨਾ ਠੇਡੇ ਠੁੱਡੇ ਖਾਂਦੇ ਰਹੀਦਾ ਵਾ।
ਇਹ ਠੱਥੀਆਂ ਜੀਆਂ ਤੋਂ ਵੀ ਤਾਂ ਆਇਆ।
ਪਰ ਚਲੋ ਉਹ ਤੇ ਤੁਹਾਡੀ ਗੱਲ ਠੀਕ ਆ, ਪਰ ਤੁਸੀਂ ਵੀ ਥੋੜਾ ਜਿਹਾ ਤਾਇਆ ਜੀ ਨੂੰ ਸਮਝਾਓ।
ਆਹੋ, ਉਹ ਮੈਂ ਤੇ ਤੈਨੂੰ ਦੱਸੀ ਗੱਲ ਕਿ ਉਹਦਾ ਬਲੱਡ ਪ੍ਰੈਸ਼ਰ ਬਹੁਤ ਵੱਧਦਾ ਵਾ, ਤੇ ਉਹਨੂੰ ਕਿਸੇ ਵੇਲੇ ਨਹੀਂ ਪਤਾ ਲੱਗਦਾ ਗੱਲ ਕਰਨ ਦਾ। ਮੈਂ ਤਾਂ ਐਂ ਤੈਨੂੰ ਪਹਿਲਾਂ ਦੱਸਣ ਆ ਗਿਆ ਕਿ ਉਹਦੀ ਗੱਲ ਦਾ ਗੁੱਸਾ ਨਾ ਕਰੀ ਕਿਸੇ ਦਾ ਵੀ।
ਨਹੀਂ ਉਹ ਤੇ ਚਲੋ ਤੁਹਾਡੀ ਗੱਲ ਠੀਕ ਆ, ਮੈਂ ਨਹੀਂ ਕਰਦਾ ਗੁੱਸਾ, ਪਰ ਤੁਹਾਨੂੰ ਪਤਾ
ਆਹੋ, ਉਹਦੇ ਮਨ 'ਚ ਨੀਗਾ ਕੁਛ ਵੀ। ਉਹ ਜਿੱਦਾਂ ਨਾਰੀਅਲ ਨਹੀਂ ਹੁੰਦਾ, ਬਾਹਰੋਂ ਸਕਦਾ ਦੇ ਵਿੱਚੋਂ ਐ ਪੁੱਲ ਫਲਾੜ ਜਿਹਾ, ਉਹ ਮੁੜ ਕੇ ਗੱਲ ਕਰਕੇ ਜੋ ਠੰਡਾ ਹੁੰਦਾ ਨਾ ਸੁਭਾਅ ਉਹਦਾ, ਫਿਰ ਮੁੜ ਕੇ ਪਛਤਾਉਂਦਾ ਉਹ ਮੈਂ ਆ ਗੱਲ ਕਿੱਦਾਂ ਕਹਿਤੀ।
ਉਹ ਬਸ ਇਹੋ ਹੀ ਤੇ ਗੱਲ ਵਾ ਵੀ ਹੁਣ ਜਿੱਦਾਂ ਅਗਲਾ ਬੰਦਾ ਕੋਈ ਗਲਤ ਬੋਲੇ, ਕਿਸੇ ਵੇਲੇ ਦੂਜੇ ਕੋ ਵੀ ਨਹੀਂ ਬਰਦਾਸ਼ਤ ਹੁੰਦਾ
ਆਹੋ, ਹਾਂ ਹਾਂ, ਹੂੰ
ਚੱਲ ਅੱਛਾ, ਆਪਣਾ ਮਾਪਾ ਵੀ ਕਿਸੇ ਵੇਲੇ ਕਹਿ ਹੀ ਦਿੰਦਾ ਵਾ,
ਫਿਰ।
ਆ ਤੇ ਚੱਲ ਹੁਣ ਏਦਾਂ ਕਰਿਆ ਕਰ,
ਐਡੀ ਕਿਹੜੀ ਗੱਲ ਵਾ।
ਆਹੋ
ਜਦੋਂ ਵਿਹਲਾ ਹੁੰਦਾ ਨਾ ਇੱਧਰ ਮਾਰ ਜਾ ਕਰ ਗੇੜਾ ਸਾਡੇ ਵੱਲ ਵੀ, ਨਾਲੇ ਤੈਨੂੰ ਤਾਏ ਦਾ ਸੁਭਾਅ ਦਾ ਆਪਣੇ ਦਾ ਪਤਾ ਲੱਗ ਜੂ।
ਤਾਏ ਦਾ ਸੁਭਾਅ ਤੇ ਮੈਂ ਬਾਹਰ ਹੀ ਵੇਖ ਲਿਆ, ਚਲੋ ਘਰ ਕੀ ਆਉਣਾ।
ਉਹ ਨਹੀਂ ਘਰ ਵੇਖੀ ਨਾ ਆਣ ਕੇ ਫਿਰ।
ਨਾਲੇ ਤੂੰ ਸਗੋਂ ਜੇ ਨਵਾਂ ਨਵਾਂ ਰਹਿਣਾ ਸੀ ਕੁਛ ਚਿਰ, ਕਿ ਤੂੰ ਤੇ ਪੁਰਾਣਾ ਜਿਹਾ ਵੀ ਹੋ ਗਿਆ।
ਆਹੋ, ਚੱਲ ਕੋਈ ਨਹੀਂ,
ਕੋਈ ਨਹੀਂ ਕੋਈ ਨਹੀਂ, ਮੈਂ ਪਹਿਲਾਂ ਹੀ ਪੁਰਾਣਾ ਸੀ ਤੇ ਮੈਂ ਨਵਾਂ ਹੋਇਆ ਕਦਣ ਹੀ।
ਚੱਲ ਪ੍ਰਾਹੁਣੇ ਆ ਫਿਰ ਚਾਹ ਪੀਏ ਘੁੱਟ ਘੁੱਟ।
ਨਹੀਂ ਬਸ ਚਲੋ ਕੋਈ ਨਹੀਂ, ਮੈਂ ਚੱਲਾਂ ਘਰ ਨੂੰ, ਮੈਨੂੰ ਵਾਹਵਾ ਟਾਈਮ ਹੋ ਗਿਆ ਨਿਕਲੇ ਨੂੰ।
ਚੱਲ ਠੀਕ ਆ, ਚੱਲ ਠੀਕ ਆ।
ਆਹ ਠੀਕ।
ਨਹੀਂ ਇਹ ਵੇਖ ਕਿੰਨੀਆਂ ਗੱਲਾਂ ਕਰਦਾ ਵਾ, ਗੱਲ ਤੇ ਭੁੰਜੇ ਨਹੀਂ ਪੈਣ ਦਿੰਦਾ।
ਉਹ ਮੰਮੀ ਗੱਲ ਤੇ ਕੱਖ ਵੀ ਨਹੀਂ, ਮੈਂ ਗੱਲ ਨੂੰ ਠੰਡੀ ਕਰਨ ਨੂੰ ਪੈਣਾ, ਤੁਸੀਂ ਗੱਲ ਨੂੰ ਹੋਰ ਵਧਾਉਂਦੇ ਜੀ।
ਉਹ ਆਕੜਿਆ ਵਾ ਗਾੜੀ।
ਆਕੜੇ ਆਕੜੇ ਜਿੱਦਾਂ ਤੁਸੀਂ ਗੱਲਾਂ ਕਰਦੇ ਜੀ ਨਾ, ਏਦਾਂ ਨਹੀਂ ਅਗਲੇ ਪੈਰੀ ਤੁਹਾਨੂੰ ਦੇਣੀ।
ਗੱਲ ਸੁਣ।
ਮਿੱਠੇ ਪੈਰੇ ਨਾਲ ਹੀ ਕੰਮ ਚੱਲਣਾ, ਕੋਈ ਵੀ ਚੱਲਣਾ ਜਿਹੜਾ ਵਾ।
ਨਹੀਂ ਉਹ ਤੇ ਗੱਲ ਨੂੰ ਜਿਹੜੀ ਤੂੰ ਸਹੀ ਕਰਨ ਡਿਆ, ਤੈਨੂੰ ਵੀ ਗਾੜੀ ਇਦਾਂ ਕਰੀ ਜਾਂਦਾ, ਗਾੜੀ ਗੱਲ ਤੇ ਕਿਸੇ ਦੀ ਸੁਣ ਨਹੀਂ ਡਿਆ, ਆਪਣੀ ਮਰਜ਼ੀ ਦੀਆਂ ਗੱਲਾਂ ਟੋਰ ਨਾ ਕਰਨ ਡਿਆ।
ਗੱਲ ਤੇ ਮੰਮੀ ਇਹ ਆ ਕਿ ਹਰ ਇੱਕ ਦਾ ਆਪੋ ਆਪਣਾ ਦਿਮਾਗ ਹੁੰਦਾ ਵਾ। ਪਿੱਛੋਂ ਗਾੜੀ ਕਿਹੜੀ ਜ਼ਮੀਨਾਂ ਸਾਂਭਦਾ ਆਇਆ ਵਾ।
ਇਹਦਾ ਦਿਮਾਗ ਦਮੂਗ ਨਹੀਂ ਹੈਗਾ।
ਹੈ ਤੇ ਘਰੋਂ ਵੀ ਇਦਾਂ ਦਾ ਹੀ ਆ, ਉਂਝ ਹੀ ਉਹ ਜਿੱਦਾਂ ਦੇ ਨਾ ਸਿੰਗ ਵਸਾਉਣ ਨੂੰ ਜੀ ਕਰਦਾ ਉਹਦਾ, ਪਰ ਅਸੀਂ ਜਿਹੜੇ ਮੂਰਖ ਨੀ ਗੇ ਕਿ ਨਿੱਕੀਆਂ ਨਿੱਕੀਆਂ ਗੱਲਾਂ ਤੇ ਸਿੰਗ ਵਸਾਈਏ ਇਹਦੇ ਨਾਲ।
ਤੇ ਕੋਈ ਗੱਲ ਨਹੀਂ, ਪਹਿਲ ਕਰਨੀ ਨਹੀਂ ਤੇ ਦੂਜ ਜਰਨੀ ਨਹੀਂ।
ਉਹ ਚਲੋ ਕੋਈ ਨਹੀਂ, ਵਾਹਿਗੁਰੂ ਵਾਹਿਗੁਰੂ ਕਰੋ।
ਨਾ ਕੋਈ ਨੀ ਕੋਈ।
ਸਮਝਾ ਦਿਓ ਸਾਨੂੰ। ਹੈ ਲਾ ਲਓ। ਆ ਥੱਲੇ ਰੱਖ ਲਓ ਹੁਣ ਕਿ ਕੋਈ ਗੱਲ ਨਹੀਂ ਨਾ ਜਿਹੜੇ ਲਮਕਦੇ ਆ।
ਇੱਕ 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 ਥੱਲੇ ਰੱਖ ਲਾ।
ਕੀ ਰੌਲਾ ਪਿਆ ਸੀ ਉੱਧਰ?
ਰੌਲਾ ਭਰਾਵਾ ਤੇਰੇ ਤਾਈ ਤਾਏ ਹੁਣੀ।
ਕੀ ਕਹਿੰਦੇ?
ਪਹਿਲਾਂ ਤੇ ਤਾਇਆ ਬੜਾ ਔਖਾ ਹੋਣ ਡਿਆ ਸੀ ਉੱਥੇ ਜਾ ਕੇ, ਤੇ ਆ ਖਾਲ ਨੂੰ ਇੰਨਾ ਚੌੜਾ ਕਰਤਾ, ਇਹ ਕਰਤਾ, ਖਾਲ ਤੇ ਪਹਿਲਾਂ ਹੀ ਚੌੜਾ।
ਹਾਂ। ਤੂੰ ਪੁੱਤ ਇਹ- ਇਹਨਾਂ ਨੂੰ ਰਹਿਣ ਦੇ, ਏਦਾਂ ਹੀ ਕਰਦੇ ਰਹੇ ਆ। ਇਹ ਤਾਂ ਹੜੱਪ ਕਰਨ ਨੂੰ ਡ- ਬੈਠੇ ਆ ਵੀ ਜ਼ਮੀਨ ਸਾਡੇ ਹੱਥ 'ਚ ਆ ਜੇ। ਤੇ ਵੇਖ ਕੇ ਜਰਦੇ ਆ।
ਮੈਂ ਵੀ ਭਾਜੀ ਜੀ ਉੱਥੇ ਹੀ ਬੈਠੀ ਸੀ ਤੇ ਤਾਇਆ ਆ ਕੇ ਬੜਾ ਹੀ ਬੋਲਿਆ ਉੱਥੇ, ਮੈਂ ਆ ਕੇ ਮੰਮੀ ਨੂੰ ਦੱਸਿਆ ਸੀਗਾ।
ਹਾਂ, ਨਹੀਂ ਵੇਖ ਕੇ ਨਹੀਂ ਜਰਦੇ ਹੈਗੇ।
ਮੈਂ ਤੇ ਵੇਖਿਆ ਹੀ ਉਹ ਤੇ ਹੈ ਹੀ ਹੈ, ਮੁੜ ਕੇ ਦੋਵੇਂ ਮਾਂ ਪੁੱਤ ਮੈਨੂੰ ਇੱਥੇ ਮਿਲ ਪਏ ਆ ਕੇ।
ਸ਼ਰੀਕ ਸ਼ਰੀਕ ਹੀ ਹੁੰਦੇ ਆ। ਅੱਛਾ, ਉਹ ਵੀ ਗਏ ਸੀ।
ਆ, ਮੈਂ ਇਹ ਤੇ ਸੁਣਿਆ ਸੀ ਵੀ ਦੁਨੀਆ ਨੂੰ ਦੋਵੇਂ ਪਾਸੇ ਦ- ਅਹ ਦੰਦੇ ਹੁੰਦੇ ਆ, ਹਨਾ?
ਇੱਕ ਬੰਨੇ ਦੰਦੇ ਹੁੰਦੇ ਤੇ ਦੁਨੀਆ ਨੂੰ ਦਵੱਲੇ ਹੀ ਆ।
ਮੈਂ ਆਹ ਪਹਿਲੀ ਵਾਰੀ ਵੇਖਿਆ ਵੀ ਇੱਕੋ ਘਰ 'ਚ ਹੀ ਦੋਵੇਂ ਬੰਨੇ ਦੰਦੇ ਆ।
ਹਾਂ।
ਇੱਕ ਤੇ ਸਿੱਧਾ ਹੀ ਜ਼ਹਿਰ ਦੇਣ ਨੂੰ ਫਿਰਦਾ ਤੇ ਦੂਜੇ ਮਿੱਠੇ 'ਚ ਪਾ ਕੇ ਜ਼ਹਿਰ ਦੇਣ ਡੇ।
ਹਾਂ, ਕੀ ਆਖਿਆ ਫੇਰ ਤੈਨੂੰ ਉਹਨਾਂ?
ਉਹ ਆ ਕੇ ਮਿੱਠੇ ਪਿਆਰੇ, ਇਦਾਂ ਨਹੀਂ ਕਰੀਦਾ ਹੁੰਦਾ, ਉਹਦਾ ਬੀਪੀ ਵੱਧਦਾ ਵਾ, ਉਹਦਾ ਗੁੱਸਾ ਨਾ ਕਰੀ, ਇਹ ਆ ਉਹ ਆ, ਤੇ ਉਹ ਤੇ ਸਿਆਣਾ ਵਾ, ਸਿਆਣਾ ਬਹਿਣਾ, ਉਹਦਾ ਗੁੱਸਾ ਨਾ ਕਰ ਲਈ ਕਿਤੇ।
ਹਾਂ। ਲਾਂਬੇ ਬੀਪੀ ਵਾਧਾ ਘਰ ਨਹੀਂ ਵਾਧਾ।
ਆਹੋ, ਮੈਂ ਵੀ ਬੀਪੀ ਚਲੋ ਮੈਂ ਕਿਹਾ ਠੀਕ ਆ ਵੱਧਦਾ ਮੰਨ ਲੈਣਾ, ਤੇ ਮੈਂ ਕਿਹਾ ਫਿਰ ਅਗਲੇ ਦਾ ਵੀ ਕਿਸੇ ਵੇਲੇ ਵੱਧ ਜਾਂਦਾ ਹੁੰਦਾ ਨਾ, ਕਿੰਨਾ ਕੁ ਚਿਰ ਕੋਈ ਚੁੱਪ ਰਹੂਗਾ।
ਆਹੋ। ਹੂੰ। ਆਹ ਵੀ ਕਿੰਨਾ ਕੁ ਜਰੂਗਾ ਕੋਈ।
ਮੰਮੀ ਹੁਣ ਹੀ ਬੀਪੀ ਵਧਣ ਲੱਗਾ, ਪਹਿਲਾਂ ਤਾਂ ਵੱਧਦਾ ਨਹੀਂ ਇਹਨਾਂ ਦਾ।
ਉਹ ਹੁਣ ਮੈਂ ਲੈ ਜਾਊ ਆਂਦਾ ਵਾ ਤੁਹਾਨੂੰ।
ਆਦਾ ਆਦਾ ਮੰਮੀ ਤਲ ਤਲ ਦਿਆ ਦੇ ਆ ਪਰੀ ਮੇਰੇ ਪਰ ਤੋਂ ਹਰਲਾ ਮੈਂ ਤੋੜ ਤੂਰ ਤਦ ਲਾ।
ਲਿਆ ਫੜਾ। ਤੇ ਸਿਰ ਕੱਜ ਲੈ ਨਾ।
ਨਹੀਂ, ਉਹ ਤੇ ਤੋਰਿਆ ਮੈਂ ਤੇ ਤੇ ਕੱਜੀ ਜਾਂਦਾ ਵਾ ਇੱਥੇ ਤੇ ਹੁਣ ਮੈਂ ਤੋੜ ਤੱਦਣੀ ਆ।
ਨਹੀਂ ਪੁੱਤ, ਸਿਰ ਕੱਜੀ ਦਾ ਹੁੰਦਾ ਵਾ।
ਨਹੀਂ, ਫੇਰ ਮੈਂ ਤੋੜ ਤੱਦਣੀ ਆ ਨਾ ਦੇ।
ਤੂੰ ਤਾਂ ਅੱਗੇ ਕੱਢ ਕੇ ਆਈ ਤੂੰ ਉਥੋਂ ਹੈ
ਨਹੀਂ, ਏਦਾਂ ਤਲ।
ਤੇ ਟੌਰ ਬਣ ਗਿਆ ਹੈ।
ਹੋਰ ਤੋੜ ਨਾ ਤੋੜੋ, ਤੂੰ ਵੀ ਤੋੜ ਨਾ ਤੋੜੋ।
ਹੂੰ, ਅੱਛਾ।
ਦੇਖੀ ਉਹਨਾਂ ਨੇ ਹੈਰਾਨ ਹੀ ਹੋ ਜਾਣਾ ਕਿ ਇੰਨਾ ਆਹੋ, ਉਹਨਾਂ ਨੇ ਕਹਿਣਾ ਕਿੰਨਾ ਤੋੜ ਤੱਦ ਕੇ ਆਈਆਂ ਹਨਾ।
ਆਨਾ ਚੁੱਪ ਕੀਤੇ ਹੀ ਆ ਗਏ ਆ। ਹੂੰ ਹੂੰ।
ਤੇ ਉਹ ਸਾਡੇ ਤਾਏ ਦਾ ਧਾਰੀ ਤੇ ਉਹਨਾਂ ਨੇ ਵੇਖੀ, ਉਹਨਾਂ ਨੇ ਤਰ ਤਰ ਕੇ ਤੇ ਤੋਲੇ ਹੀ ਹੋ ਜਾਣਾ।
ਅੱਛਾ ਆਹ ਵਾਲਾ, ਹਾਂ ਹਾਂ। ਅੱਛਾ, ਹਾਂ ਹਾਂ।
ਹਾਂ, ਦੇਖਣ ਦੀਆਂ ਹੋਣੀਆਂ, ਦੇਖੀ ਸਹੀ ਉਹ।
ਉਹ ਠੀਕ ਕਰਦੇ ਹੋਣੇ ਆ।
ਆਹੋ।
ਮੰਮੀ, ਮੈਂ ਅਮਰੂਦ ਤੋੜਨ ਲੱਗੀ ਹਾਂ ਜਾ ਕੇ ਫਿਰ।
ਉਹ ਮਾਤਾ ਆਂਦੀ ਏ, ਤਾਈ ਆਂਦੀ ਏ, ਤੂੰ ਤੇ ਨਵਾਂ ਸਮਾਂ ਵਾ, ਤੂੰ ਤੇ ਆਉਂਦਾ ਹੀ ਪੁਰਾਣਾ ਹੋ ਗਿਆ, ਜੇ ਤੂੰ ਬਹਿ ਕੇ ਖਾਣਾ ਸੀ ਇਹ ਉਹ।
ਚੰਗਾ ਤੋੜ ਲਾ ਫਿਰ। ਦੱਸ, ਮੈਂ ਤਾਂ ਲਿਆਂਦਾ ਆਸਰਾ ਤੇ ਜੇ ਤੂੰ ਬਹਿ ਜਾਏਗਾ ਤੇ ਕੰਮ ਕੌਣ ਕਰੂਗਾ?
ਮੈਂ ਕਿਹਾ ਮੈਂ ਤੇ ਮੈਂ ਕਿਹਾ ਮੈਂ ਤੇ ਨਵਾਂ ਹੈ ਹੀ ਨਹੀਂ, ਪਹਿਲਾਂ ਹੀ ਪੁਰਾਣਾ ਸੀ ਮੈਂ ਤੇ।
ਹਾਂ। ਕੀ ਪਤਾ ਕੀ ਸੋਚ ਵਾ ਇਹਨਾਂ ਦੀ।
ਸੋਚ ਉਹ ਹੀ ਵੀ ਇੱਥੇ ਆ ਕਿਉਂ ਗਿਆ ਵਾ।
ਇਹੋ ਹੀ ਨਾ ਵੀ ਆ ਕਿਉਂ ਗਿਆ ਵਾ, ਸਾਡੇ ਜੋਗਾ ਹੀ ਸਭ ਕੁਛ ਹੁੰਦਾ।
ਆ ਜਿਹੜੇ ਦੋ ਹੈਗੇ ਆ ਇਹਨਾਂ ਦੇ ਅੱਖ ਵਾ ਇਹਨਾਂ ਦੀ, ਕੋਈ ਮਿੱਠਾ ਪਿਆਰਾ ਬਣ ਕੇ ਲੈਣ ਨੂੰ ਫਿਰਦਾ ਤੇ ਕੋਈ ਕੌੜਾ ਹੋ ਗਈ।
ਉਹ ਦੋਹਾਂ ਕਿੱਲਿਆਂ ਤੇ ਅੱਖ। ਚੱਲ ਪੁੱਤ, ਆਪਣੇ ਦਿਮਾਗ ਨਾਲ ਹੁਣ ਰਹੋ ਤੁਸੀਂ।
ਤੇ ਮਿਲਣੀ ਦੋਵਾਂ ਦੋਵਾਂ ਤਰੀਕਿਆਂ ਨਾਲ ਹੀ ਮਿਲਣੀ, ਭਾਵੇਂ ਮਿੱਠੇ ਹੋ ਜਾਣ ਤੇ ਭਾਵੇਂ ਜਿੱਦਾਂ ਮਰਜ਼ੀ ਹੋ ਜਾਣ।
ਉਹਨੇ ਆਪਣੇ ਦਿਮਾਗ ਨਾਲ ਹੁਣ ਸੋਚ ਤੇ ਲੜਨਾ ਨੀ ਗਾ।
ਮੰਮੀ, ਮੈਨੂੰ ਲੱਗਣ ਡਿਆ ਮਨਪ੍ਰੀਤ ਉਹਦੀ ਸੱਸ ਆਉਣ ਡੀਆਂ ਵਾ।
ਹਾਂ ਪੁੱਤ।
ਹੈਂ?
ਆਹੋ।
ਉਹਨਾਂ ਦੱਸਿਆ ਹੀ ਨੀ ਗਾ।
ਤੁਹਾਨੂੰ ਦੱਸਿਆ ਸੀ ਉਹਨਾਂ ਨੇ ਆਉਣਾ?
ਨਹੀਂ, ਇਹਨਾਂ ਨੇ ਤਾਂ ਨਾ ਫੋਨ ਕੀਤਾ ਨਾ ਕੋਈ ਗੱਲ ਵੀ ਨਹੀਂ।
ਹਾਂ, ਚਲ ਕੋਈ ਗੱਲ ਨਹੀਂ, ਆ ਚੱਲ ਕੋਈ ਨਹੀਂ, ਆ ਗਏ।
ਆਹੋ ਵੇ ਉਹੀ ਆ ਕਿ।
ਮਨਪ੍ਰੀਤ, ਦੱਸਿਆ ਹੀ ਨਹੀਂ, ਤੂੰ ਚੁੱਪ ਕਰਕੇ ਆ ਗਈ ਧੀਏ। ਸਤਿ ਸ੍ਰੀ ਅਕਾਲ।
ਤੋ ਦੀ ਫੋਨ ਹੀ ਟੁੱਟ ਗਿਆ ਸਾਡਾ ਤੇ।
ਸਤਿ ਸ਼੍ਰੀ ਅਕਾਲ ਮੰਮੀ।
ਕੀ ਹੋਇਆ, ਫੋਨ ਟੁੱਟ ਗਿਆ?
ਸਤਿ ਸ਼੍ਰੀ ਅਕਾਲ। ਤੇ ਤੁਸੀਂ ਦੱਸਿਆ ਹੀ ਨਹੀਂ ਨਾ ਫੋਨ ਕੀਤਾ।
ਅਸੀਂ ਛਾਪਾ ਹੀ ਮਾਰਿਆ ਤੁਹਾਡੇ ਤੇ।
ਛਾਪਾ ਕਾਹਦਾ, ਅਸੀਂ ਕਿਹੜਾ ਸ਼ਰਾਬ ਕੱਢਣ ਡਏ।
ਹਾਂ।
ਚਲੋ ਕੋਈ ਗੱਲ ਨਹੀਂ।
ਚਲ ਬਹਿ ਜਾਓ, ਆ ਜਾਓ।
ਚੱਲ ਕੋਈ ਨਹੀਂ, ਧੀਆਂ ਦੱਸ ਕੇ ਵੀ ਨਾ ਆਉਣ ਤਾਂ ਕੋਈ ਗੱਲ ਨਹੀਂ, ਚਾਅ ਹੁੰਦਾ ਧੀਆਂ ਦਾ।
ਤੇ ਉਹ ਦੀ
ਬਹਿ ਜਾ ਮੰਮੀ।
ਬਹਿ ਜਾ, ਬਹਿ ਜਾਓ ਭੈਣ ਜੀ, ਤੂੰ ਵੀ ਬਹਿ ਜਾ।
ਹੁਣ ਤੇ ਇੱਥੇ ਬਹਿ ਜਾ। ਮੈਂ ਵੀ ਤੁੱਤੀ ਤੇ ਬਹਿ ਜਾ।
ਹਾਂ, ਬਹਿ ਜਾ, ਬਹਿ ਜਾ। ਪਾਣੀ ਲਿਆਈਏ?
ਲੈ ਲੈ ਮੈਂ ਤੇ ਪਾਣੀ ਲਿਆ ਦੇ।
ਨਹੀਂ, ਰਹਿਣ ਦੇ ਅਸੀਂ।
ਤੇ ਮੇਰੇ ਨਾਲ ਗੱਲ ਸੁਣ ਲਿਓ।
ਹੋਰ ਮੰਮੀ ਠੀਕ ਹੈ ਪਿੰਡ ਸਭ?
ਹਾਂ, ਸਭ ਠੀਕ ਠਾਕ ਹੈ।
ਤੇ ਦੂਜਾ ਜਾਂਦਾ ਕਿ ਨਹੀਂ ਡਿਊ- ਕਿਤੇ ਕੰਮ ਕੁੰਮ?
ਹਾਂ, ਕੰਮ ਤੇ ਗਿਆ ਵਾ, ਕੰਮ ਤੇ ਗਿਆ ਸੀ ਤੇ ਫੇਰ ਅਸੀਂ ਵੀ
ਹੂੰ।
ਗਿਆ ਸੀਗਾ ਤਾਂ ਹੀ ਤੋਤੇ ਆਈਆਂ ਵਾ।
ਤੁਰ ਕੇ ਆਈਆਂ।
ਤੁਰ ਕੇ ਆਈਆਂ ਈ ਓ?
ਤੇ ਹੋਰ।
ਆਹੋ।
ਤੇ ਤੁਸੀਂ ਮੈਨੂੰ ਫੋਨ ਫਾਨ ਹੀ ਕਰ ਦਿੰਦੀਆਂ, ਮੰਮੀ ਵਾਲੇ ਫੋਨ ਤੇ ਕਰ ਦਿੰਦੀਆਂ।
ਤੇ ਚੱਲ ਇਹ ਲੈ ਆਉਂਦਾ ਸੋਨੂੰ ਜਾ ਕੇ।
ਫੋਨ ਹੀ ਤੇ ਟੁੱਟ ਗਿਆ ਆਉਣ ਲੱਗਿਆਂ, ਉਹ ਪਹਿਲਾਂ ਉੱਥੇ ਦੇ ਤੇ ਆਈਆਂ ਮੈਂ ਦੁਕਾਨ ਵਾਲੇ ਨੂੰ।
ਹੂੰ। ਉਹ ਡਿੱਗ ਪਿਆ ਸੀਗਾ ਇਹਦੇ ਕੋਲੋਂ ਤੇ ਉਹ ਦੁਕਾਨ ਵਾਲੇ ਨੇ ਦਿੱਤਾ ਤੇ ਫਿਰ ਆਂਦੇ ਚੱਲ ਮੰਮੀ ਤੁਰ ਕੇ
ਚਲੋ।
ਦੱਸ ਕਿੰਨਾ ਮੁਸ਼ਕਲ, ਕਿੰਨਾ ਤੁਰ ਕੇ ਆਈਆਂ ਈ ਤੁਸੀਂ।
ਚੱਲ ਜਾਂਦੇ ਆ।
ਕੁਛ ਮਿਲਿਆ
ਪਰ
ਚੱਲ ਕੋਈ ਨਹੀਂ, ਚਲੋ।
ਨਹੀਂ?
ਦੇਖ ਲਾ, ਫੋਨ ਟੁੱਟ ਗਿਆ, ਉਹ ਕਹਿੰਦੇ ਇੱਥੇ ਬੜੇ ਪੈਸੇ ਲੱਦਣੇ ਆ, ਤੇ ਪਰ ਮੇਰੀ ਮੰਮੀ ਨੇ ਟੁੱਟ ਤਿਆ ਨਹੀਂ ਮੈਨੂੰ।
ਹੈਂ? ਹਾਂ।
ਪਾਣੀ ਲਿਆਵਾਂ ਫਿਰ ਪਾਣੀ ਦੀਏ ਉਹਨਾਂ ਨੂੰ।
ਪਾਣੀ ਤੇ ਲੈ ਆਵਾਂਗੇ ਤੇ ਘਰ ਦੇ ਨਾਲ ਬਿਸਕੁਟ ਤੇ ਨਾ ਭੁਜਿਆ ਕੁੱਖ ਵੀ ਹੈਨੀ ਆ, ਤੇ ਚਾਹ ਨਾ ਕੀ ਦੇਣਾ ਉਹਨਾਂ ਨੂੰ?
ਹੈਂ।
ਮੈਂ ਤਾਈ ਘਰੋਂ ਨਾ ਫੜ ਲਿਆਵਾਂ ਬਿਸਕੁਟ?
ਉਦਾਂ ਹੀ। ਨਹੀਂ, ਤਾਈ ਘਰੋਂ ਨਹੀਂ ਲਿਆਉਣੇ।
ਹੂੰ।
ਅਸੀਂ ਉਹਨਾਂ ਨੂੰ ਫੋਕੀ ਚਾਹ ਦੇ ਦਾਂਗੇ, ਵਧੀਆ ਆ। ਉਹਨਾਂ ਫਿਰ
ਨਹੀਂ, ਫੋਕੀ ਚਾਹ ਕੇ ਦੇਣੀ ਆ, ਮਾੜਾ ਕੁ ਵੇਸਣ ਘੋਲ ਕੇ ਫਿਰ ਪਕੌੜੇ ਕੱਢ ਲੈਣੇ ਆ।
ਚੱਲ ਏਦਾਂ ਕਰ, ਫਿਰ ਪਕੌੜੇ ਬਣਾ ਲੈਨੇ ਆ।
ਚੱਲ ਪਾਣੀ ਲੈ ਆਓ।
ਹਾਂ ਮਨਪ੍ਰੀਤ, ਤੂੰ ਕਿਸ ਤਰ੍ਹਾਂ ਦੀ ਆ ਸੁਰਖੀ ਲਾਈ ਆ ਕਾਲੀ ਜੀ?
ਸੋਹਣੀ ਨਹੀਂ ਲੱਦੀ?
ਸੋਹਣੀ ਤੇ ਚਲੋ ਲੱਗਦੀ ਤੂੰ ਸੋਹਣੀ ਆ, ਤੈਨੂੰ ਸੱਜਦੀ ਆ, ਪਰ ਕਾਲੀ ਜੀ ਲਾਈ ਆ ਤੂੰ ਤੇ। ਆਹ ਵੇਖ ਉਹਨੇ ਅਹ, ਕਿੱਡੀ ਸੋਹਣੀ ਲਾਈ ਆ ਵੇ
ਹਾਏ,
ਆਏ ਮੈਂ ਤੇ
ਸੁਮਨ ਨੇ,
ਡਿੱਗ ਨਾ ਜਾਈ ਧਿਆਨ ਨਾਲ।
ਮਹਿੰਦੀ ਚੱਲੀ ਸੀ।
ਪਾਣੀ ਮਾਸੀ ਜੀ।
ਸੁਮਨ ਨੇ ਕਿੱਡੀ ਸੋਹਣੀ ਲਾਈ ਆ।
ਤੇ ਤੁਮਨ ਨੇ ਦੀ ਦਿੱਤਾ ਤਾਰੀਆਂ ਤਾਲ ਤਾਲ ਇਹਨੇ ਲੱਥ ਦੀਆਂ ਤੇ ਤਾਲੀਆਂ ਤਾਲੀਆਂ ਮੈਨੂੰ ਦੇਤੀਆਂ ਨੇ।
ਹਾਂ।
ਸੁਮਨ
ਮੈਂ ਤੇ ਪੁੱਤ ਤੁਹਾਨੂੰ ਇਕੱਠੀਆਂ ਲਿਆਣ ਕੇ ਦੇ, ਮੈਨੂੰ ਹੁਣ ਕੀ ਪਤਾ ਤੁਸੀਂ ਕੀ ਕੀਤਾ ਦੋਵਾਂ ਭੈਣਾਂ
ਸੁਮਨ
ਤੇ ਇਹਨੇ
ਨੇ।
ਨੇ ਸੁਰਖੀ ਨਹੀਂ ਸੋਹਣੀ ਲਾਈ, ਉਹ ਹੈਗੀ ਸੋਹਣੀ ਐ, ਇਹਦੇ ਨਾਲ ਸੋਹਣੀ ਆ।
ਤੁਹਾਨੂੰ ਮੈਂ ਪਾਣੀ ਡੋਲ ਦੇਣਾ ਤੇ ਤੇ ਵਿੱਚੋਂ।
ਆਪੇ ਤੇ ਸੂਟਾਂ ਨਾਲ ਦੀਆਂ ਤੂੰ ਲਈਆਂ ਸੀ, ਮੈਂ ਆ ਲੈਣੀਆਂ।
ਤਿੱਤੋਂ ਆ ਤਾਲੀਆਂ ਤਾਲੀਆਂ ਹੁਣ ਦੇ ਲਾ ਨੇ ਤਹਿ ਤਾਂ ਨਾ ਤਾਲੀ ਤਾਲੀ ਦੀ।
ਕਾਲੀ ਨੀ ਸੂਟ ਨਾਲ
ਤੇ ਹੁਣ
ਚੱਲ
ਦੀ ਆ।
ਜਾਂਦਿਆਂ ਲੈ ਲਈ ਨਾ ਸ਼ਹਿਰੋਂ।
ਕੋਈ ਗੱਲ ਨੀ ਪੁੱਤ, ਲੜੋ ਨਾ ਤੁਸੀਂ, ਤੁਹਾਨੂੰ ਮੈਂ ਹੋਰ ਲਿਆ ਦੂੰਗੀ, ਕੋਈ ਗੱਲ ਨੀ, ਹੋਰ ਲੈ ਦਾਂਗੇ, ਕੋਈ ਗੱਲ ਨੀ, ਜਾਂਦੇ ਅਸੀਂ ਲੈ ਲਾਂਗੇ।
ਲਿਆ ਦਿਓ ਮਾਸੀ ਜੀ ਜਾਂਦਿਆਂ।
ਆਪਣੀ ਪਸੰਦ ਦੀਆਂ ਲੱਲੀ ਹੁਣ।
ਹੂੰ, ਆਹੋ, ਆਪਣੀ ਮਰਜ਼ੀ ਦੀਆਂ ਲੈ ਲਈ।
ਸੋਹਣੀ ਲੈ ਦੇ ਦਈ ਲਾਲ ਦਲਾਬੇ।
ਨਹੀਂ, ਨਾਲੇ ਹੁਣ ਤੇ ਇਹਦਾ ਘਰ ਵਾਲਾ ਤੰਮ ਤਨ ਲੱਗ ਗਿਆ ਵਾ।
ਹਾਂ, ਹੁਣ ਕੰਮ ਤੇ ਜਾਂਦਾ ਵਾਧੂ, ਹੁਣ ਜਿੰਨੀਆਂ ਮਰਜ਼ੀ ਲਵੀਂ।
ਹੁਣ ਤੇ ਜਿੰਨੀਆਂ ਮਰਜ਼ੀ ਥੁੱਕੀਆਂ ਲਾਈ।
ਤੇ ਹਾਏ, ਤੇ ਤੂੰ ਤੱਤਾ ਉਹਦੇ ਇੱਥੇ ਆ ਤੇ।
ਨਹੀਂ, ਮੈਂ ਤੇਰੇ ਨਾਲ ਗੱਲ ਕਰਨ ਲਈ ਹੋ ਗਿਆ ਨਾ ਹੁਣ ਥੋੜੇ ਬਹੁਤਾ, ਮੈਂ ਤੈਨੂੰ ਸਮਝ ਆ ਜੇ ਮੇਰੀ।
ਹੂੰ, ਦੇਖ ਲੈ ਤਾਂਦਾ ਲਾਉਂਦਾ ਇਹਨੇ ਇਦਾਂ ਦਾ ਹੋ ਜਾਣਾ ਈ ਓ।
ਨਾ ਵੇ ਨਾ ਪੁੱਤ, ਸਾਂਗ ਨਾ ਲਾ ਹੈ।
ਐਵੇਂ ਟਾਂਗਾ ਚਲਾਉਂਦਾ।
ਦੇਖ ਲੈ ਤੇਰਾ ਪੋਣਾ ਕੀ ਕਰਦਾ ਈ।
ਆਹੋ।
ਟਾਂਗਾ ਚਲਾਇਆ ਮੈਂ ਕਦੇ?
ਹੋ ਤੂੰ ਤੂੰ ਚਲਾਉਣਾ ਵਾ।
ਚਲ ਹੂੰ।
ਚੱਲ ਤੁਹਾਡੀ ਸਾਲੀ ਪਰ ਨਾਲੇ ਤੇਰਾ ਦੇਰ ਤੇ ਨਾਲੇ ਤੇਰਾ ਭਣਵਈਆ, ਹੁਣ ਇਹਨਾਂ ਦੀ ਗੱਲ 'ਚ ਅਸੀਂ ਗੱਲ ਕੀ ਕਰੀਏ?
ਆਹ ਹੂੰ ਆਹ। ਹਾਂ।
ਚੱਲ ਰਹੋਗੇ ਨਾ ਅੱਜ?
ਹਾਂ ਬਸ। ਹਾਂ।
ਨਹੀਂ ਤੇ ਮੇਰੇ ਧਾਰ ਵੱਲ ਰੋਟੀ ਇਹਨੇ ਦੇਣੀ ਆ।
ਆ
ਹਮ।
ਓਏ ਉਹ ਖਾ ਲੈਂਦਾ ਹੁੰਦਾ, ਭਾਬੀ ਹੁਣਾਂ ਕੋ ਖਾ ਲੂ ਦੋ ਕੇ।
ਤਿੱਥੋਂ ਭਾਬੀ ਤੇ ਆਪ ਕਹਿੰਦੀ ਮੈਂ ਤੇ ਤੱਲੀ, ਮੈਂ ਤੇ ਤੱਲੀ ਲੜ ਪੈਣ ਲੱਗੀ ਸੀ।
ਆਹੋ।
ਮੈਂ ਮੰਮੀ ਕਹਿੰਦੀ ਧੁੱਪ ਕਰ ਦਿਆ ਰਿਹਾ ਕਰ ਉਹਦੇ ਉੱਤੇ।
ਅਜੇ ਤਿਆਰ ਹੀ ਹੋਈਆਂ ਤੇ ਆ ਗਈ ਸੀਗੀ, ਕਹਿੰਦੀ ਮੈਂ ਵੀ ਚੱਲੀ ਆ। ਅਸੀਂ ਕਿਹਾ ਤੇ ਹੁਣ ਤਿਆਰ ਹੋਈਆਂ, ਸਾਨੂੰ ਤਾਂ ਹੋ ਆਉਂਦੇ।
ਚੱਲ ਖਾਣੀ ਆ ਨਾ ਕਿਤੇ ਹੋਟਲ ਤੋਂ ਖਾ ਲੂ, ਨਹੀਂ ਤੇ ਰੱਬੋ ਅੱਜ।
ਹਾਂ।
ਹੈ ਫੇਰ ਤੀ ਨਹੀਂ ਲੱਦਣਾ।
ਉਹਦਾ ਚੰਗਾ ਕੀਤਾ ਮੰਮੀ ਓਦਾਂ,
ਹੂੰ।
ਹੈਂ?
ਮੇਰਾ ਵੀ ਜੀ ਕਰਨ ਡਿਆ ਸੀ ਜਾਣ ਨੂੰ।
ਆਹੋ, ਅੱਗੇ ਤੇਰਾ ਜੀ ਲੱਗ ਜਾਂਦਾ ਸੀ, ਹੁਣ
ਆਹੋ, ਤੇ ਮੈਂ ਕਿਹਾ
ਉਹਦਾ
ਤੇਰਾ ਨੀ।
ਚੱਲ
ਨਹੀਂ ਲੱਦਣਾ, ਉਹਦਾ ਨਹੀਂ ਲੱਦਣਾ।
ਲੱਗ ਜਾਣਾ ਇੱਕ ਦਿਨ, ਕੋਈ ਗੱਲ ਨਹੀਂ।
ਮੈਂ ਮੈਂ ਕਿਹਾ ਚੱਲ ਚੱਲੀਏ ਨਾਲੇ, ਮੈਂ ਕਿਹਾ ਸੋਨੂੰ ਨੂੰ ਮੈਂ ਵੀ
ਫੇਰ ਲੈ ਲਈ।
ਮੰਮੀ ਰਹਿ ਪੋ ਅੱਜ।
ਮਿਲਣ ਨੂੰ ਜੀ ਕਰਦਾ ਵਾ, ਚੱਲ ਮੈਂ ਸੋਨੂੰ ਨੂੰ ਮਿਲ ਆਉਂਗੀ ਨਾਲੇ।
ਹਾਂਜੀ।
ਚਲੋ ਸੋਹਣਾ ਕੀਤਾ ਤੁਸੀਂ ਆ ਗਏ ਹੀ ਹੋ।
ਤੇ ਫੇਰ ਲੈ ਲਈਏ ਅੱਜ, ਅੱਜ ਲੈ ਲਈਏ ਫਿਰ।
ਸਵੇਰੇ ਚੱਲ ਜਿਓ।
ਨਹੀਂ ਪੁੱਤ, ਫੇਰ ਰੋਟੀ ਦੇ ਵੀ ਆ ਜਾਣਾ ਨਾ ਸ਼ਾਮ ਨੂੰ।
ਤੇ ਫੇਰ ਤੀ ਚੱਲੀਏ।
ਤੇ ਤੁਸੀਂ ਆਈਆਂ ਕੀ ਕਰਨ ਫਿਰ?
ਚਲ ਇੰਨਾ ਹੀ ਬੜਾ ਤੂੰ।
ਤੁਸੀਂ ਤੇ ਹਨੇਰੇ ਹੋਏ ਤੇ ਆਈਆਂ ਹੀ ਹੋ, ਟਾਈਮ ਵੇਖਾ ਕਿੰਨਾ ਹੋ ਗਿਆ।
ਆ ਨਹੀਂ।
ਅਸੀਂ ਤੇ ਦੇਖਣ ਹੀ ਆਈਆਂ ਤੁਹਾਨੂੰ ਤੇ ਤੀ ਤਾਂ
ਹਾਂ ਹਾਂ।
ਵੇਖਣ ਸਾਨੂੰ ਆਈਆਂ ਵਾ ਕਿ ਸਾਨੂੰ ਕੀ ਕਰੋਨਾ ਹੋਇਆ।
ਦੇ।
ਆ ਚਲੋ ਚੱਲ ਰਾਜੀ ਬਾਜੀ ਦਾ ਪਤਾ ਲੱਗ ਜਾਂਦਾ ਤਾਂ ਮੇਰਾ
ਲੈ ਦੱਸ।
ਤੇ ਉੱਥੇ ਸੱਦ ਲੈਂਦੀਆਂ, ਅਸੀਂ ਵੀ ਅੱਡੇ 'ਚ ਆ ਜਾਂਦੇ, ਉੱਥੇ ਮਿਲ ਲੈਂਦੇ।
ਬਹੁਤ ਜੀ ਬੜਾ ਜੀ ਕਰਨ ਡਿਆ ਸੀ ਮਿਲਣ ਨੂੰ ਤੈਨੂੰ, ਤੇ ਤੂੰ ਵੀ ਨੀ ਫਿਰ ਉਦੋਂ ਆਇਆ ਨੀ ਹੈਗਾ
ਅਸੀਂ ਅੱਡੇ 'ਚ ਹੀ ਆ ਜਾਂਦੇ।
ਤੁਹਾਨੂੰ ਤੇ ਨੰਬਰ ਹੀ ਨਹੀਂ ਯਾਦ ਆਇਆ ਤੇ ਅਸੀਂ ਨਹੀਂ ਤੇ ਤੇ ਤੀਜੀ ਤੋਂ ਤਾਂ ਦੇਣਾ ਹੀ ਤੁਹਾਨੂੰ।
ਤੇ ਫੋਨ ਡਿੱਗ ਪਿਆ ਨਾ, ਟੁੱਟ ਗਿਆ ਨਾ ਇਹਦੇ ਕੋਲ, ਤੇ ਨੰਬਰ ਵਿੱਚੋਂ ਨਿਕਲ ਗਿਆ ਸੀ।
ਇਹ ਆ ਕੀ ਕਰਦੀ ਆ?
ਹਾਏ ਦੀਦੀ, ਖਾਰਸ਼ ਜੀ ਬੜੀ ਹੋਣ ਡਈ ਤੇ ਆਪਣਾ ਤਾਂ ਹੱਥ ਨਹੀਂ ਪਹੁੰਚਦਾ ਵਾ, ਡੰਡੀ ਜੀ ਪਹੁੰਚ ਜਾਂਦੀ ਓ।
ਨਹੀਂ ਆ ਤੇ ਹੁਣ ਲੋਕਾਂ ਨੇ ਚੋਚਲੇ ਫੜ ਲਏ ਵੰਨ ਸਵੰਨੇ ਆ, ਮਿਲ ਜੁ ਜਾਂਦੀਆਂ ਵਾ ਪੈਸੇ ਖਰਚਣ ਦਾ ਥਾਂ ਆ। ਹੱਥ ਮਾੜੇ ਆ, ਐ ਨੂੰ ਭਾਵੇਂ ਖੁਰਕਲਾ ਤੇ ਭਾਵੇਂ ਐ ਨੂੰ ਵੀ ਖੁਰਕਲਾ।
ਆ ਵਿੱਚ ਜੇ ਨਹੀਂ ਨਾ ਜਾਂਦਾ ਹੱਥ ਬਾਬਾ, ਡੰਡੀ ਨਾਲ ਪਹੁੰਚ ਜਾਂਦਾ ਵਾ।
ਤੇ ਅੱਗੇ ਕਿੱਦਾਂ ਜਾਂਦਾ ਹੁੰਦਾ ਸੀ? ਪਹਿਲਾਂ ਲੋਕੀ ਕੰਧਾਂ ਨਾਲ ਖੁਰਕ ਲੈਂਦੇ ਹੁੰਦੇ ਸੀ।
ਤਾਂ ਕੰਧਾਂ ਨੂੰ ਤਾਂ ਕਿੱਥੇ ਖੁਰਕਿਆ ਜਾਣਾ, ਕੰਧਾਂ ਨਾਲ ਨਹੀਂ ਨਾ ਹੁਣ ਜ਼ਮਾਨੇ ਰਹਿ ਗਏ ਖੁਰਕਣ ਵਾਲੇ।
ਹਾਏ ਨੀ ਸੱਚ, ਥੱਥੋ ਥੱਥੋ ਦੀ ਸੱਸ ਆਉਣ ਡਈਆਂ ਈ ਓ।
ਹਾਂਜੀ। ਆਈਆਂ ਵਾ?
ਆਹੋ, ਆਵੇ ਇੱਧਰ ਨੂੰ ਤੁਰੀਆਂ ਆਉਣ ਡਈਆਂ।
ਚੱਲ ਚੱਲੀਏ ਦੀਦੀ, ਉਹਨੂੰ ਮਿਲ ਕੇ ਆਉਂਦੇ ਆ।
ਆਹੋ, ਤੇਰੀਆਂ ਬਾਹਾਂ ਆਕੜੀਆਂ ਉਹਦੇ ਖਣੋ ਇੱਧਰ ਹੀ ਆਉਣਾ ਵਾ, ਨਾਲੇ ਠੂਠੀ ਵੀ ਦੇਣੀ ਪੈਣੀ ਆ, ਨਾਲੇ ਪੈਸੇ ਵੀ ਦੇਣੇ ਪੈਣੇ ਈ ਓ।
ਹੋਰ ਉਹ ਤਾਂ ਸ਼ਗਨ ਦੇਣਾ ਬਣਦਾ ਹੈ, ਸੋਹਣੀ ਲੱਗਣ ਡਈ ਸੀ।
ਆਹੋ, ਸੋਹਣੀ ਤੇ ਲੱਗਣ ਡਈ, ਉਦਾਂ ਤੇ ਭਾਵੇਂ ਧੱਤ ਪਤੋੜੀ ਆ, ਪਰ ਸੋਹਣੀ ਬੜੀ ਲੱਗਣ ਡਈ ਓ।
ਹਾਂ। ਚੱਲ ਲਗਾ ਦੀਦੀ, ਮੇਰਾ ਤਾਂ ਜੀ ਕਰਨ ਡਿਆ ਵਾ ਤੇ ਹੁਣ ਫੇਰ ਆਈ ਤੈਨੂੰ ਸ਼ਗਨ ਵੀ ਦੇਣਾ ਹੀ ਪੈਣਾ ਸਾਨੂੰ।
ਨਹੀਂ ਭੈਣਾ, ਹੁਣ ਮੈਂ ਨਹੀਂ ਉੱਧਰ ਜਾਣਾ। ਆ ਡੈਡੀ ਹੁਣਾਂ ਨੇ ਉਹ ਸਮਾਨ ਨਹੀਂ ਮੰਗਾਇਆ, ਡਰਾਮਾ ਡਰੂਮ ਜੇ ਦਵਾਈਆਂ ਦਵਾਈਆਂ ਜੀਆਂ।
ਹਾਂ।
ਆ ਡੈਡੀ ਕਹਿੰਦੇ ਚਾਹ ਬਣਾ ਕੇ ਦੇ, ਤੇ ਮੈਂ ਸਗੋਂ ਇੱਥੇ ਤੇਰੇ ਨਾਲ ਗੱਲੀ ਲੱਗ ਗਈ ਤੇ ਮੈਂ ਤੈਨੂੰ ਦੱਸਣਾ ਹੀ ਆ ਵੀ ਥੱਥੋਂ ਆਉਣ ਡਈ ਓ।
ਤੇ ਲੈ ਫਿਰ ਸ਼ਗਨ ਦੀ ਤਿਆਰੀ ਕਰੋਗੇ। ਮੰਮੀ ਉਧਰ ਆਈ ਓ ਮਨਪ੍ਰੀਤ।
ਹਾਂ, ਦੇ ਦਾਂਗੇ ਰੁਪਈਆ ਸੌ ਕੇ।
ਆ ਸੌ ਦੇ ਕਿਹੜੇ ਜ਼ਮਾਨੇ ਗਏ ਵੇਂਦੇ।
ਨੀ ਭੈਣੇ, ਤੁਸੀਂ ਤੇ ਵਿਆਹ ਸ਼ੋ ਕੇ ਬੈਠੀਆਂ, ਬਾਹਰ ਬੰਦੇ ਬੈਠੇ ਆ ਚਾਹ ਪੀਣ ਵਾਲੇ। ਡੈਡੀ ਤੇਰਾ ਚਾਹ ਨਾ ਸੁਣਾ ਦਿੱਤਾ?
ਹਾਂ ਡੈ ਮੰਮੀ ਦਿੱਤਾ ਵਾ, ਕੋਈ ਗੱਲ ਨੀ, ਮੈਂ ਬਣਾ ਦਿੰਨੀ ਆ, ਮੈਂ ਕਦੇ ਮੁੱਕਰੀ ਆ।
ਹਾਏ, ਉਹਨਾਂ ਨੇ ਕਈ ਥਾਈਂ ਜਾਣਾ, ਸਮਾਨ ਥੋੜਾ ਥੋੜਾ ਛੱਡ ਛੱਡ ਕੇ ਸਾਰੇ ਥਾਈਂ ਜਾਣਾ, ਤੇ ਉਹ ਤੁਹਾਡੀ ਚਾਹ ਉਡੀਕਦੇ ਰਹਿਣਗੇ ਅੱਧੇ ਦਿਨ ਤੱਕ।
ਹੁਣ ਮੇਰੀ ਗੱਲ ਸੁਣ, ਠੂਠੀ ਤੇ ਰੁਪਈਆ ਸੌ ਮੱਥੇ ਮਾਰਾਂਗੇ, ਕੋਈ ਗੱਲ ਨਹੀਂ।
ਉਹ ਨਹੀਂ ਮੰਮੀ, ਉਹੀ ਤੇ ਗੱਲ ਮੈਂ ਕਰਨ ਡਈ, ਮੇਰੀ ਤਾਂ ਗੱਲ ਹੀ ਨਹੀਂ ਹੋਣ ਦਿੰਦੇ।
ਨਹੀਂ, ਮੈਂ ਬਣਾ ਲਾਂ ਫਿਰ ਆਪੇ ਚਾਹ? ਮੈਂ ਬਣਾ ਲਾਂ ਫਿਰ ਚਾਹ ਆਪੇ?
ਜਾਓ ਮੰਮੀ, ਪਾਣੀ ਰੱਖੋ, ਮੈਂ ਆਉਂਦੀ ਆ। ਜਾਓ।
ਹੱਦ ਹੋ ਗਈ, ਤੁਸੀਂ ਚੰਗਾ ਵਿਆਹ ਛੋਇਆ ਵਾ, ਮਾਂ ਲੈ ਵਿਹਲੀਆਂ ਹੋ ਕੇ ਬਹਿ ਗਈਆਂ ਜਿੱਦਾਂ ਕੋਈ ਕੰਮ ਹੀ ਹੈ ਨਹੀਂਗਾ। ਤੁਹਾਨੂੰ ਤਾਂ ਕਿਤੇ ਡਰਦਾ ਵੀ ਹੈ ਨਹੀਂਗਾ ਸਹੁਰੇ ਦਾ ਮਾਸਾ ਜਿੰਨਾ ਵੀ ਮੈਂ ਨਹੀਂ।
ਤੇ ਮੰਮੀ ਦੀਦੀ ਕਹਿਣ ਤੇ ਡਈ ਮੈਂ ਬਣਾਉਣ ਲੱਗੀ ਆ ਚਾਹ।
ਤੁਹਾਨੂੰ ਸਿਰ ਤੇ ਚੜਾ ਲਿਆ ਪਹਿਲੇ ਹੱਥੋਂ ਹੀ, ਤੇ ਹੁਣ ਨਹੀਂ ਤੁਸੀਂ ਲੱਥਣਾ।
ਹਜੇ ਤੇ ਡੈਡੀ ਨੇ ਕਿਹਾ ਹੀ ਆ, ਮੰਮੀ ਕਹਿੰਦੀ ਉਸੇ ਟਾਈਮ ਆ ਜੇ।
ਮੰਮੀ ਕਹਿੰਦੀ ਗੱਲ ਮੂੰਹ ਚੋਂ ਨਿਕਲੀ ਹੈ ਤੇ ਆ ਤੈਨੂੰ ਮੈਂ ਪਿੰਡੋਂ ਕੱਢਾਂ।
ਆਹੋ।
ਆਹ ਹਾਲ ਹੀ ਮੰਮੀ ਦਾ ਤੇ ਦੱਸ ਮੈਂ ਕਹਿ ਦੇਣੀ ਮੈਂ ਬਣਾ ਦੂੰ ਬਣਾ ਦੂੰ ਬਣਾ ਦੂੰਗੀ।
ਤੇ ਸ਼ਗਨ ਵਾਲੀ ਗੱਲ ਤੇ ਤਾਂ ਮੰਮੀ ਆਈ ਨਹੀਂ ਹੈ ਵੀ ਪੈਸੇ ਦੇਣੇ ਆ।
ਆਹੋ। ਮੰਮੀ ਦਾ ਇਰਾਦਾ ਨਹੀਂ ਹੋਣਾ ਦੇਣ ਦਾ ਕਿ ਮਗਰੋਂ ਤੁਹਾਡੀ ਭਾਵੇਂ ਪੰਜ ਸੌ ਰੁਪਈਆ ਕੱਢ ਕੇ ਫੜਾ ਦੇ।
ਤੇ ਪੰਜ ਸੌ ਹੀ ਦੇਣਾ ਬਣਦਾ, ਦੱਸ ਦੀਦੀ, ਹੱਦ ਵਾ ਤੁਹਾਡੇ ਵਾਲੀ ਵੀ।
ਜਾ ਨਹੀਂ ਜਾ, ਆਪ ਤੈਨੂੰ ਕਿੰਨਾ ਕੁ ਦਿੱਤਾ ਸੀ ਮੈਨੂੰ ਇਹ ਦੱਸਾਂ ਪਹਿਲਾਂ।
ਕਿਉਂ, ਉਹਨੇ ਦੋ ਸੌ ਸਾਬੀ ਨੂੰ ਦਿੱਤਾ ਸੀ ਠੂਠੀ ਚ ਪਾ ਕੇ ਤੇ ਦੋ ਸੌ ਹੀ ਤਾਈ ਨੇ ਮੈਨੂੰ ਦਿੱਤਾ ਸੀ ਠੂਠੀ ਚ ਪਾ ਕੇ ਉਸ ਟਾਈਮ ਤੇ।
ਉਦੋਂ ਤੇ ਠੂਠੀਆਂ ਵੀ ਦਸ ਦਸ ਰੁਪਈਏ ਦੀਆਂ ਆ ਜਾਂਦੀਆਂ ਸੀ, ਹੁਣ ਠੂਠੀਆਂ ਕਿੰਨੇ ਦੀਆਂ ਪਤਾ ਤੈਨੂੰ? ਪੰਜਾਹ ਰੁਪਏ ਦੀ ਏਡੀ ਕੁ ਠੂਠੀ ਦਿੰਦੇ ਸੀ ਚੁਣ ਚੁਣ ਕੇ ਅਗਲੇ।
ਤੇ ਫਿਰ ਕੀ ਹੈ ਦੀਦੀ, ਸ਼ਗਨ ਤੈਨੂੰ ਦੱਸ ਆਪਾਂ ਹੁਣ ਹੀ ਦੇਣਾ, ਉਹਨੂੰ ਕਿਹੜਾ ਰੋਜ਼ ਦੇਣ ਲੱਗੇ ਆ ਬਾਅਦ ਚ।
ਕੋਈ ਨਹੀਂ, ਰੁਪਈਆ ਸੌ ਸੌ ਦੇ ਦਾਂਗੇ। ਉਦਾਂ ਤੇ ਮੈਂ ਸੌ ਕੱਲਾ ਹੀ ਦੇਣ ਦੇਣਾ ਸੀ ਤੇ ਤੂੰ ਆਨੀ ਤੇ ਫਿਰ ਸੌ ਸੌ ਦੋਵਾਂ ਨੂੰ ਦੇ ਦਾਂਗੇ।
ਹਾਏ ਹਾਏ ਦੀਦੀ, ਬੁਰੇ ਨੀ ਲੱਗੀਦਾ।
ਚੰਗਾ ਭੈਣਾ, ਤੂੰ ਬਣ ਜਾ ਹਾਂ ਲੈਣ ਲੈੜ ਦੇ ਦੀ ਫਿਰ ਆਪਣੇ ਕੋਲੋਂ ਕੱਢ ਕੇ, ਪਰਸ ਚੋਂ ਕੱਢ ਲਈ ਫਿਰ, ਉਹ ਵੀ ਤੇਰਾ ਕੱਢਣ ਨੂੰ ਜੀ ਨਹੀਂ ਕਰਨਾ।
ਲੈ ਦੱਸ ਦੀਦੀ, ਮੈਂ ਤੁਹਾਡੇ ਤੋਂ ਬਾਹਰ ਹੀ ਆ, ਜਿੱਦਾਂ ਤੁਸੀਂ ਕਹਿਣਾ ਉਦਾਂ ਹੀ ਮੈਂ ਕਰਨਾ ਵਾ।
ਵੇਖ ਕਿੱਡੀ ਛੇਤੀ ਲੈਣ ਤੇ ਆਈ ਆ ਹੁਣ, ਹੁਣ ਆਪਣੀ ਵਾਰੀ ਆਈ ਤੇ ਪਤੀਲਾ ਖੜ ਕੇ।
ਆ ਤੇ ਮੈਂ ਆਪ ਉਹ ਗੱਲ ਨਹੀਂ ਆ, ਪਰ ਉਹਨਾਂ ਨੇ ਕਹਿਣਾ ਵਾ ਵੀ ਨਿੱਕੀ ਨੇ ਚੜਾਈ ਕਰਤੀ ਵੱਡੀ ਤੇ ਤੇ ਜਿੱਦਾਂ ਤੁਸੀਂ ਦੋਗੇ ਉਦਾਂ ਹੀ ਮੈਂ ਦੇਣੇ ਆ ਦਸ ਪੈਸੇ।
ਤੇ ਮੈਂ ਤੈਨੂੰ ਅੱਡ ਵਾਂ, ਮੰਮੀ ਕੋ ਦਵਾਵਾਂਗੇ ਫਿਰ, ਨਹੀਂ ਤੇ ਜੇ ਇਦਾਂ ਤੇ ਇਦਾਂ ਹੀ ਸਹੀ।
ਆਹੋ। ਚਲੋ ਇਦਾਂ ਕਰ ਲਾਂਗੇ ਆਪੇ, ਫਿਰ ਮੰਮੀ ਦਊਗੇ, ਆਪਾਂ ਕਿਹੜੇ ਅੱਡ ਬਾਰੇ ਆ।
ਆਹ ਦੇ ਦੂ ਰੁਪਈਏ ਭਾਵੇਂ।
ਮੰਮੀ ਫੇਰ ਆ ਗਈ ਆ।
ਪਾਣੀ ਸੜ ਗਿਆ ਉੱਤੇ, ਕਰਦੀਆਂ ਕੀ ਤੁਸੀਂ? ਘੁੱਟ ਚੱਲ।
ਤੇ ਮੰਮ- ਮੰਮੀ ਜ਼ਰੂਰੀ ਗੱਲ ਹੀ ਕੋਈ?
ਨਹੀਂ, ਜ਼ਰੂਰੀ ਗੱਲ ਮੈਂ ਤੁਹਾਡਾ ਸੁਣ ਡਈ ਹਾਂ, ਰਸੋਈ ਮੈਨੂੰ ਦੂਰ ਨਹੀਂ ਗੀ। ਤੁਸੀਂ ਕਿੱਥੋਂ ਸ਼ਗਨ ਦੇਣੇ ਗਾੜੀ ਗਾੜੀ? ਪਹਿਲਾਂ ਮੈਨੂੰ ਦੱਸੋ, ਤੁਸੀਂ ਮੇਰੇ ਤੋਂ ਵੱਡੀਆਂ ਜੇ।
ਨਹੀਂ ਮੰਮੀ, ਆਪਾਂ ਕਰ ਲਈ ਗੱਲ ਵੀ ਤੁਸੀਂ ਦੇਣਾ ਵਾ ਹੁਣ।
ਨਹੀਂ, ਉਹ ਤਾਂ ਪੈਲੀਆਂ ਦੀਆਂ ਵੱਟਾਂ ਵੱਢ ਵੱਢ ਕੇ ਤੇ ਉਹਨੇ ਕੀ ਕੋ ਕਰ ਦਿੱਤਾ ਵਾ, ਤੁਸੀਂ ਮਾਵਾਂ ਸ਼ਗਨ ਦੀਆਂ ਬਣੀਆਂ ਜੇ।
ਤੇ ਮੰਮੀ ਦੇਣਾ ਬਣਦਾ ਨਹੀਂ ਦੱਸ।
ਜਾ ਚੱਲ ਜਾ ਇੱਥੋਂ, ਸ਼ਗਨ ਦੇਣਾ ਬਣਦਾ ਵਾ। ਜਦੋਂ ਕੋਈ ਕੁੰਡਾ ਛਿੰਦਾ ਵਾ ਉਦੋਂ ਸ਼ਗਨ ਹੁੰਦੇ ਆ।
ਤੇ
ਹੁਣ ਤੇ ਉਹ ਸਾਡੇ ਸਿਰ ਤੇ ਨੇ ਬਾਲ ਦਿੱਤਾ ਵਾ ਲਿਆ ਕੇ, ਹੁਣ ਕਾਹਦੇ ਸ਼ਗਨ ਵਾ? ਗੱਲਾਂ ਕਿੱਦਾਂ ਕਰਦੀਆਂ ਮਾਰ ਨਵੀਆਂ ਬਣੀਆਂ ਵਾ ਚਾਤਰਾਂ ਵੀ ਪਤਾ ਨਹੀਂ ਸਾਨੂੰ ਅਕਲ ਵਾ ਘਰਿਆ। ਮੈਂ ਸ਼ਦੈਣ ਨਹੀਂ ਹੈਗੀ, ਮੈਨੂੰ ਵੀ ਸਾਰਾ ਪਤਾ ਵਾ।
ਵੇਖੀ ਮੰਮੀ, ਹੁਣ ਇਹ ਗੱਲ ਵਾ, ਉਹਨੂੰ ਆ ਲੈਣ ਦੇ ਇੱਧਰ, ਆਉਣਾ ਤੇ ਹੈਗਾ ਹੀ ਆ ਉਹਨੇ, ਉਹਨੇ ਕਿਹੜਾ ਆਏ ਤੋਂ ਬਿਨਾਂ ਰਹਿਣਾ ਵਾ। ਤੇ ਵੇਖੀ ਪਹਿਲੀ ਚ ਤੁਸੀਂ ਸ਼ਗਨ ਫੜਾਉਣਾ ਵਾ।
ਪਰ ਤੁਸੀਂ ਮੇਰੇ ਪੁੱਛਣ ਤੋਂ ਬਗੈਰ ਕੋਈ ਕੰਮ ਨਹੀਂ ਕਰਨਾ, ਮੈਂ ਤੁਹਾਨੂੰ ਅੱਗੇ ਵੀ ਬੜੀ ਵਾਰ ਕਿਹਾ ਈ ਓ। ਵਿਹਲੜਾ।
ਮੰਮੀ ਦਾ ਵੀ ਕੁਝ ਪਤਾ ਨਹੀਂ ਲੱਗਦਾ, ਕਦੀ ਇੱਧਰ ਨੂੰ ਤੇ ਕਦੀ ਇੱਧਰ ਨੂੰ, ਕੀ ਆਂਦੇ ਹੁੰਦੇ, ਕਦੀ ਤੋਲਾ ਤੇ ਕਦੀ ਮਾਸਾ, ਕਦੀ ਉਹਨਾਂ ਦੇ ਹੁੱਬ ਹੁੱਬ ਜਾਂਦੀ ਹੈ ਤੇ ਕਦੀ ਉਹਨਾਂ ਨੂੰ ਵੇਖਣਾ ਨਹੀਂ ਸਿਖਾਉਂਦੀ। ਐਵੇਂ ਦਿਮਾਗ ਖਰਾਬ।